ਸਤਿ ਸ੍ਰੀ ਅਕਾਲ ਰਸ਼ਪਾਲ ਜੀ, ਤੁਹਾਨੂੰ ਵੀ, ਤੇ ਸਤਿ ਸ੍ਰੀ ਅਕਾਲ ਅਮਨਦੀਪ ਕੌਰ। ਅਮਨਦੀਪ ਕੌਰ ਵੀ USA ਤੋਂ ਹਨ। ਤੇ ਹੁਣ ਮੈਂ ਮਾਈਕ ਰਸ਼ਪਾਲ ਜੀ ਨੂੰ ਦਿੰਦੀ ਹਾਂ। ਓਕੇ ਜੀ, ਆਓ ਰਸ਼।
ਹਾਂਜੀ, ਸਤਿ ਸ਼੍ਰੀ ਅਕਾਲ ਸੁਖਬੀਰ ਐਂਡ ਸਤਿ ਸ਼੍ਰੀ ਅਕਾਲ ਅਮਨਦੀਪ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਸੁਣਨ ਵਾਲੇ ਭੈਣ ਭਰਾਵਾਂ ਨੂੰ। ਤੇ ਜਿਸ ਤਰ੍ਹਾਂ ਅਸੀਂ ਹਰ ਸੈਟਰਡੇ ਆਉਂਦੇ ਆ ਆਪਣਾ ਲਾਈਵ ਲੈ ਕੇ ਜਾਂ ਆਪਣਾ ਲਾਈਵ ਸ਼ੋਅ ਲੈ ਕੇ, ਤੇ ਅੱਜ ਫੇਰ ਅਸੀਂ ਤੁਹਾਡੇ ਸਾਹਮਣੇ ਆ ਤੇ ਅਸੀਂ ਗੱਲਾਂ ਕਰਦੇ ਆ ਆਪਣੇ ਜਿਹੜੇ ਬਿਜ਼ਨਸ ਵਿੱਚ ਅਸੀਂ ਗਰੋ ਕਰ ਰਹੇ ਆ ਉਸ ਬਿਜ਼ਨਸ ਬਾਰੇ, ਇੱਕ ਨਵੀਂ ਤਬਦੀਲੀ ਬਾਰੇ, ਜੋ ਚੇਂਜ ਹੋ ਰਿਹਾ ਸਾਡਾ ਵਰਲਡ, ਅਸੀਂ ਉਹਦੇ ਬਾਰੇ ਗੱਲ ਕਰਦੇ ਆ। ਸੋ ਕਿਉਂਕਿ ਬਹੁਤ ਸਾਰੇ ਸਾਡੇ ਭੈਣ ਭਰਾਵਾਂ ਨੂੰ ਹਾਲੇ ਤੱਕ ਇਸ ਬਾਰੇ ਕੁਝ ਨਹੀਂ ਪਤਾ ਹੈਗਾ, ਤਾਂ ਅਸੀਂ ਹਰ ਹਰ ਸੈਟਰਡੇ ਅਸੀਂ ਨਵੇਂ-ਨਵੇਂ ਆਪਣੇ ਭੈਣ ਭਰਾਵਾਂ ਨੂੰ ਐਕਸਪੀਰੀਅੰਸ ਦੱਸਣ ਵਾਸਤੇ ਲੈ ਕੇ ਆਉਂਦੇ ਹਾਂ ਸਾਹਮਣੇ। ਸੋ ਅੱਜ ਸਾਡੇ ਨਾਲ ਆਏ ਨੇ ਅਮਨਦੀਪ ਕੌਰ USA ਤੋਂ। ਅਸੀਂ ਉਹਨਾਂ ਦੀ ਇੰਟਰੋਡਕਸ਼ਨ ਪੁੱਛਦੇ ਹਾਂ। ਹਾਂਜੀ ਅਮਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਰਸ਼ਪਾਲ ਜੀ, ਸਤਿ ਸ਼੍ਰੀ ਅਕਾਲ ਸੁਖਬੀਰ ਦੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿਹੜੇ ਸਾਨੂੰ ਸੁਣ ਰਹੇ ਨੇ ਜਾਂ ਬਾਅਦ 'ਚ ਵੀ ਸੁਣਨਗੇ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਅਮਨਦੀਪ ਕੌਰ ਆ, ਮੈਂ USA Michigan ਤੋਂ ਆ and I am in Michigan from last maybe 8-9 years and in the USA ਮੈਂ ਲਾਸਟ 18-19 ਸਾਲ ਤੋਂ ਰਹਿ ਰਹੀ ਹਾਂ ਐਂਡ ਮੇਰੀਆਂ ਦੋ ਛੋਟੀਆਂ ਛੋਟੀਆਂ ਪਿਆਰੀਆਂ ਪਿਆਰੀਆਂ ਬੱਚੀਆਂ ਨੇ ਐਂਡ ਮੈਂ ਇਹ ਬਿਜ਼ਨਸ ਲਾਸਟ 2 ਇਅਰ ਤੋਂ ਬਹੁਤ ਸਕਸੈਸਫੁਲੀ ਰਨ ਕਰ ਰਹੀ ਹਾਂ।
ਠੀਕ ਹੈ, ਠੀਕ ਹੈ ਅਮਨ ਜੀ। ਤੇ ਹੋਰ ਸੁਖਬੀਰ ਜੀ, ਤੁਸੀਂ ਕੁਝ ਪੁੱਛਣਾ ਚਾਹੋਗੇ, ਐਡ ਕਰਨਾ ਚਾਹੋਗੇ ਵਿੱਚ?
Thank you ਅਮਨ ਜੀ, ਤੁਸੀਂ ਪਿਆਰਾ ਜਿਹਾ ਆਪਣਾ ਇੰਟਰੋਡਕਸ਼ਨ ਦਿੱਤਾ। ਅੱਜ ਮੇਰਾ ਥਰੋਟ ਥੋੜਾ ਬੋਲਣ ਲਈ ਮੈਨੂੰ ਟਫ ਕਰ ਰਿਹਾ, ਸੋ ਇਸ ਕਰਕੇ ਮੈਂ ਜ਼ਿਆਦਾ ਕੁਐਸਚਨ ਨਹੀਂ ਕਰ ਪਾਉਂਗੀ। ਸੋ ਤੁਸੀਂ ਅਮਨ ਨੂੰ ਕੁਐਸਚਨ ਕਰਨਾ ਕਿ ਉਹਨਾਂ ਨੇ ਇਹ ਵਾਈ, ਉਹਨਾਂ ਦੀ ਕੀ ਵਾਈ ਰਹੀ ਸੀ ਕਿ ਉਹਨਾਂ ਨੇ ਇਹ ਸ਼ੁਰੂ ਕੀਤਾ ਤੇ ਉਹਨਾਂ ਨੂੰ ਐ ਕਿਉਂ ਲੱਗਿਆ ਕਿ ਉਹਨਾਂ ਨੂੰ ਇਹ ਡਿਜੀਟਲ ਬਿਜ਼ਨਸ ਹੀ ਕਰਨਾ ਚਾਹੀਦਾ, ਉਹ ਟ੍ਰੈਡੀਸ਼ਨਲ ਬਿਜ਼ਨਸ ਵੀ ਕਰ ਸਕਦੇ ਸੀ ਜਾਂ ਕੋਈ ਜੌਬ ਵੀ ਕਰ ਸਕਦੇ ਸੀ।
ਹਾਂਜੀ, ਸੋ ਮੇਰਾ ਜੋ ਮੇਨ ਰੀਜ਼ਨ ਸੀਗਾ ਇਸ ਬਿਜ਼ਨਸ ਨੂੰ ਜੁਆਇਨ ਕਰਨ ਦਾ, ਮੋਸਟਲੀ ਤਾਂ ਮੇਰੀਆਂ ਬੱਚੀਆਂ ਹੀ ਸੀਗੀਆਂ, ਕਿਉਂਕਿ ਜਦੋਂ ਮੇਰੀ ਵੱਡੀ ਬੇਟੀ ਹੋਈ ਸੀਗੀ ਨਾ, ਉਦੋਂ ਕੁਝ ਬੈਡ ਐਕਸਪੀਰੀਅੰਸ ਸੀਗਾ ਮੇਰਾ ਬੇਬੀ ਸਿਟਰ ਦੇ ਨਾਲ। ਉਸ ਤੋਂ ਬਾਅਦ 'ਚ ਫਿਰ ਉਹਨੂੰ ਲਾਈਕ ਡੇ ਕੇਅਰ 'ਚ ਵੀ ਰੱਖਿਆ ਸੀਗਾ, ਉੱਥੇ ਵੀ ਕੁਝ ਬੈਡ ਐਕਸਪੀਰੀਅੰਸ ਸੀਗੇ। ਸੋ ਉਹਨਾਂ ਚੀਜ਼ਾਂ ਤੋਂ ਮੈਨੂੰ ਲਾਈਕ ਸ਼ੁਰੂ ਤੋਂ ਹੀ ਕਾਫੀ ਡਰ ਲੱਗਦਾ ਹੁੰਦਾ ਸੀਗਾ। ਈਵਨ ਮੇਰੀ ਬੇਟੀ ਦੇ ਹੋਣ ਤੋਂ ਪਹਿਲਾਂ ਵੀ ਮੈਨੂੰ ਕਾਫੀ ਡਰ ਹੁੰਦਾ ਸੀਗਾ, ਕਿਉਂਕਿ ਕਾਫੀ ਮੈਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖਦੀ ਹੁੰਦੀ ਸੀਗੀ ਕਿ ਬੇਬੀ ਸਿਟਰਸ ਬੇਬੀਜ਼ ਨੂੰ ਕਿੱਦਾਂ ਟਰੀਟ ਕਰਦੀਆਂ ਨੇ। ਕਈ ਤਾਂ ਮੈਂ ਨਿਊਜ਼ ਵੀ ਸੁਣੀਆਂ ਸੀਗੀਆਂ ਕਿ ਬੇਬੀਜ਼ ਤੋਂ ਫਰਸਟ੍ਰੇਟ ਹੋ ਕੇ ਵਾਸ਼ਿੰਗ ਮਸ਼ੀਨ 'ਚ ਵੀ ਪਾ ਦਿੰਦੀਆਂ ਨੇ। ਸੋ ਇਹਨਾਂ ਚੀਜ਼ਾਂ ਤੋਂ ਨਾ ਮੈਂ ਬਹੁਤ ਡਰਦੀ ਹੁੰਦੀ ਸੀਗੀ। ਮੈਂ ਬੇਬੀ ਸਿਟਰ ਰੱਖੀ ਸੀਗੀ, ਮੇਰੇ ਨੌਨ ਚੋਂ ਸੀਗੇ, ਬਟ ਸਟਿਲ ਮਾਵਾਂ ਨੂੰ ਉਹ ਤਸੱਲੀ ਨਹੀਂ ਹੁੰਦੀ ਜਦ ਤੱਕ ਉਹ ਖੁਦ ਬੱਚੇ ਦੀ ਆਪ ਟੇਕ ਕੇਅਰ ਨਾ ਕਰਨ, ਚਾਹੇ ਤੁਹਾਡੇ ਨੌਨ ਚੋਂ ਨੇ, ਚਾਹੇ ਤੁਹਾਡੇ ਫਰੈਂਡ ਸਰਕਲ ਚੋਂ ਨੇ, ਚਾਹੇ ਕੋਈ ਵੀ ਹੈ ਨਾ। ਮਾਵਾਂ ਨੂੰ ਤਸੱਲੀ ਨਹੀਂ ਹੁੰਦੀ ਕਿ ਜਦ ਤੱਕ ਉਹ ਖੁਦ ਬੱਚੇ ਦੀ ਟੇਕ ਕੇਅਰ ਨਾ ਕਰ ਲੈਣ। ਕਿ ਮੇਰੇ ਹੁਣ ਜਿੱਦਾਂ ਮੈਂ ਸੀਗੀ, ਰਾਈਟ, ਬੇਬੀ ਸਿਟਰ ਨੂੰ ਮੈਂ ਬੇਬੀ ਸਿਟਰ ਦੇ ਕੋਲ ਵੀ ਆਪਣੀ ਬੇਟੀ ਨੂੰ ਛੱਡ ਕੇ ਜੌਬ ਤੇ ਜਾਂਦੀ ਹੁੰਦੀ ਸੀਗੀ, ਬਟ ਮੇਰਾ ਸਾਰਾ ਧਿਆਨ ਜਿਹੜਾ ਪਿੱਛੇ ਮੇਰੀ ਬੇਟੀ ਦੇ ਵਿੱਚ ਹੀ ਹੁੰਦਾ ਸੀਗਾ। ਉਹਨੇ ਦੁੱਧ ਪੀਤਾ ਹੋਏਗਾ ਕਿ ਨਹੀਂ ਪੀਤਾ ਹੋਏਗਾ, ਸੁੱਤੀ ਹੋਏਗੀ ਕਿ ਨਹੀਂ ਹੋਏਗੀ। ਤਾਂ ਇੱਦਾਂ ਹੀ ਮੈਂ ਨਾ ਇੱਕ ਦਿਨ ਆਪਣੇ HR manager ਦੇ ਨਾਲ ਗੱਲ ਕੀਤੀ। ਮੈਂ ਕਿਹਾ ਵੀ ਮੈਨੂੰ ਮੇਰੀ ਬੇਟੀ ਦਾ ਬਹੁਤ ਲਾਈਕ ਫਿਕਰ ਰਹਿੰਦਾ ਹੈ ਕਿ ਪਿੱਛੇ ਉਹ ਇਕੱਲੀ ਹੈ, ਬੇਬੀ ਸਿਟਰ ਕਿੱਦਾਂ ਰੱਖਦੀ ਹੋਏਗੀ, ਕਿੱਦਾਂ ਟਰੀਟ ਕਰਦੀ ਹੋਏਗੀ ਉਹਨੂੰ, ਹੈ ਨਾ। ਤਾਂ ਫਿਰ ਉਹਨੇ ਮੈਨੂੰ ਆਈਡੀਆ ਦਿੱਤਾ, ਕਹਿੰਦੀ ਤੂੰ ਕੈਮਰਾ ਕਿਉਂ ਨਹੀਂ ਲਗਾ ਲੈਂਦੀ ਘਰੇ, ਹੈ ਨਾ। ਤੇ ਮੈਨੂੰ ਉਸ ਬਾਰੇ ਲਾਈਕ ਦਿਮਾਗ 'ਚ ਨਹੀਂ ਸੀਗਾ ਉਦੋਂ ਪਹਿਲਾਂ ਕਿ ਮੈਂ ਕੈਮਰਾ ਵੀ ਰੱਖ ਸਕਦੀ ਹਾਂ, ਹੈ ਨਾ। ਤਾਂ ਫਿਰ ਮੈਂ ਕਿਹਾ ਵੀ ਠੀਕ ਹੈ। ਮੈਂ ਇੱਕ ਦਿਨ ਕੈਮਰਾ ਲੈ ਕੇ ਲਿਆਣ ਕੇ ਤਾਂ ਮੈਂ ਬੇਬੀ ਸਿਟਰ ਨੂੰ ਨਹੀਂ ਸੀ ਦੱਸਿਆ, ਮੈਂ ਚੋਰੀ ਚੋਰੀ ਉਹ ਕੈਮਰਾ ਲੁਕਾ ਕੇ ਲਾਇਆ ਕਿ ਮੈਂ ਪਹਿਲਾਂ ਦੇਖਣਾ ਹੈ ਕਿ ਜੋ ਮੈਂ ਸੋਚਦੀ ਹਾਂ ਉਹ ਤਾਂ ਨਹੀਂ ਕਿਤੇ ਹੋ ਰਿਹਾ ਮੇਰੀ ਬੇਟੀ ਦੇ ਨਾਲ, ਕਿਉਂਕਿ ਮਾਵਾਂ ਨੂੰ ਇਹਨਾਂ ਚੀਜ਼ਾਂ ਦੀ ਤਸੱਲੀ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ ਨਾ। ਸੋ ਮੈਂ ਕੈਮਰਾ ਰੱਖਿਆ, ਸੋ ਜੋ ਡਾਊਟ ਸੀਗੇ ਉਹ ਸੱਚ ਹੀ ਸੀਗੇ, ਹੈ ਨਾ, ਕਿ ਕਿੱਦਾਂ ਉਹ ਰੱਖ ਰਹੀ ਆ। ਸੋ ਮੈਨੂੰ ਲਾਈਕ ਉਸ ਟਾਈਮ ਤੋਂ ਸੀਗਾ ਕਿ ਨਹੀਂ, ਮੈਂ ਇਹ ਚੀਜ਼ ਨਹੀਂ ਕਰਨੀ। ਸੋ ਮੈਂ ਉਦੋਂ ਤੋਂ ਹੀ ਕੁਛ ਨਾ ਕੁਛ ਸਰਚ ਕਰ ਰਹੀ ਸੀ ਕਿ ਕਾਸ਼ ਮੇਰੇ ਕੋਲੋਂ ਇੱਦਾਂ ਦਾ ਕੁਛ ਹੋਵੇ ਕਿ ਜਿਹੜਾ ਮੈਂ ਘਰੋਂ ਰਹਿ ਕੇ ਕਰ ਸਕਾਂ ਐਂਡ ਆਪਣੀ ਬੇਟੀ ਨੂੰ ਟੇਕ ਕੇਅਰ ਕਰ ਸਕਾਂ, ਮੈਨੂੰ ਉਹਨੂੰ ਕਿਸੇ ਬੇਬੀ ਸਿਟਰ ਜਾਂ ਡੇ ਕੇਅਰ 'ਚ ਨਾ ਛੱਡਣਾ ਪਵੇ। ਬਟ ਮਜਬੂਰੀ ਸੀਗੀ, ਜੇ ਔਨਲਾਈਨ ਸਰਚ ਵੀ ਕਰਦੇ ਸੀਗੇ, ਕਈਆਂ 'ਤੇ ਟਰਸਟ ਨਹੀਂ ਸੀ ਹੁੰਦਾ ਤੇ ਕਈ ਜਿਹੜੇ ਉਹ ਤੁਹਾਨੂੰ ਫਿਕਸਡ ਆਵਰ ਵੀ ਦਿੰਦੇ ਸੀਗੇ। ਐਂਡ ਬੱਚਿਆਂ ਦੇ ਨਾਲ ਆਪਾਂ ਔਨਲਾਈਨ ਵੀ ਜੇ ਕਰਦੇ ਹਾਂ, ਆਪਾਂ ਫਿਕਸਡ ਆਵਰ ਨਹੀਂ ਕਰ ਸਕਦੇ, ਹੈ ਨਾ। ਮਾਵਾਂ ਲਈ ਬਹੁਤ ਹਾਰਡ ਹੋ ਜਾਂਦਾ ਹੈ ਕਿ ਜੇ ਘਰੋਂ ਬੈਠੇ ਵੀ ਕਰ ਰਹੇ ਹਾਂ ਤੇ ਬੱਚਿਆਂ ਦੇ ਨਾਲ ਤੁਸੀਂ ਫਿਕਸਡ ਆਵਰ ਕਿੱਦਾਂ ਕਰੋਗੇ? ਬੱਚੇ ਨੇ ਕਿਸੇ ਟਾਈਮ ਭੁੱਖ ਲੱਗਣੀ ਆ, ਰੋਣਾ ਹੈ, ਉਹਨੂੰ ਵੀ ਦੇਖਣਾ, ਰਾਈਟ? ਸੋ ਮਾਵਾਂ ਨਹੀਂ ਬੈਠ ਕੇ ਘਰੋਂ ਜਿਹੜੀਆਂ ਨੇ ਉਹ ਕਰ ਸਕਦੀਆਂ ਫਿਕਸਡ ਆਵਰ ਵੀ, ਹੈ ਨਾ। ਤਾਂ ਮੈਂ ਉਸ ਟਾਈਮ ਤੋਂ ਹੀ ਕਾਫੀ ਸਰਚ ਕਰ ਰਹੀ ਸੀਗੀ। ਤਾਂ ਫਿਰ ਜਦੋਂ ਮੇਰੀ ਛੋਟੀ ਬੇਟੀ ਹੋਣ ਵਾਲੀ ਸੀਗੀ, ਉਦੋਂ ਮੇਰੇ ਕੁਝ ਹੈਲਥ ਇਸ਼ੂ ਸੀਗੇ, ਤਾਂ ਮੈਂ ਉਸ ਟਾਈਮ 'ਤੇ ਆਪਣੀ ਜੋਬ ਜਿਹੜੀ ਉਹ ਕੁਇਟ ਕੀਤੀ ਸੀਗੀ। ਤਾਂ ਉਦੋਂ ਵੀ ਮੈਂ ਲਾਈਕ ਮੇਰੀ ਸਰਚ ਤਾਂ ਜਾਰੀ ਸੀਗੀ ਉਸ ਟਾਈਮ ਤੋਂ ਹੀ ਕਿ ਲਾਈਕ ਮਨ 'ਚ ਸੀਗਾ ਕਿ ਕੁਛ ਨਾ ਕੁਛ ਤਾਂ ਇੱਦਾਂ ਦਾ ਮਿਲੇਗਾ ਜੋ ਮੈਂ ਘਰ ਤੋਂ ਬੈਠ ਕੇ ਕਰ ਸਕਦੀ ਹਾਂ, ਕਿਉਂਕਿ ਇਹ ਤਾਂ ਹੈ ਨਹੀਂ ਹੈ ਕਿ ਔਨਲਾਈਨ ਕੁਛ ਇੱਦਾਂ ਦਾ ਨਹੀਂ ਹੋਏਗਾ ਕਿ ਜਿਹੜਾ ਆਪਾਂ ਘਰੋਂ ਬਹਿ ਕੇ ਨਹੀਂ ਕਰ ਸਕਦੇ। ਤਾਂ ਉਸ ਟਾਈਮ ਮੈਂ ਇੱਦਾਂ ਹੀ ਸਰਚ ਕਰਦੇ ਕਰਦੇ ਲਾਈਕ ਇਸ ਬਿਜ਼ਨਸ ਬਾਰੇ, ਆਪਣੇ ਡਿਜੀਟਲ ਬਿਜ਼ਨਸ ਬਾਰੇ ਮੈਂ ਐਡ ਦੇਖੀ ਹੈ ਨਾ, ਤੇ ਮੈਂ ਆਪਣੇ ਮੈਂਟਰ ਦੇ ਨਾਲ ਇਸ ਬਾਰੇ ਗੱਲ ਕੀਤੀ, ਤਾਂ ਫਿਰ ਉਹਨਾਂ ਨੇ ਮੈਨੂੰ ਲਾਈਕ ਦੱਸਿਆ। ਬਟ ਡਾਊਟ ਸੀਗੇ ਮੇਰੇ ਮਨ ਦੇ ਵਿੱਚ ਕਿ ਆਪਾਂ ਕਿਸੇ ਵੀ ਔਨਲਾਈਨ ਚੀਜ਼ ਤੇ ਦੇਖ ਕੇ ਕੋਈ ਵੀ ਟਰਸਟ ਨਹੀਂ ਕਰ ਸਕਦੇ, ਹੈ ਨਾ, ਕਿਉਂਕਿ ਇਹ ਵਾਲੇ ਬਿਜ਼ਨਸ ਨੂੰ ਸਰਚ ਕਰਨ ਤੋਂ ਪਹਿਲਾਂ ਹੀ ਇੱਕ ਹੋਰ ਬਿਜ਼ਨਸ ਸੀਗਾ ਔਨਲਾਈਨ, ਮੈਂ ਦੇਖਿਆ ਸੀਗਾ ਉਹ ਵੀ। ਤਾਂ ਉਹਨਾਂ ਦੇ ਨਾਲ ਮੈਂ ਗੱਲਬਾਤ ਕੀਤੀ, ਬਿਜ਼ਨਸ ਸਟਾਰਟ ਕੀਤਾ ਆਪਣੇ। ਲਾਈਕ ਬਿਜ਼ਨਸ ਕੋਈ ਵੀ ਇਨਵੈਸਟਮੈਂਟ ਤੋਂ ਬਿਨਾਂ ਨਹੀਂ ਹੁੰਦਾ, ਹੈ ਨਾ। ਸੋ ਮੈਂ ਉਸ ਬਿਜ਼ਨਸ ਦੇ ਵਿੱਚ ਵੀ ਇਨਵੈਸਟਮੈਂਟ ਕੀਤੀ, ਬਟ ਹੋਇਆ ਕਿ end of the time scam.
ਬਟ ਕਿ ਉਹ ਕੀ ਕਹਿੰਦੇ ਨੇ ਨਾ ਸਿਆਣੇ ਕਿ ਇੱਕ ਵਾਰ ਜੇ ਆਪਣੇ ਨਾਲ ਕੁਛ ਗਲਤ ਹੋ ਜਾਏ, ਆਪਾਂ ਹਾਰ ਮੰਨ ਕੇ ਨਹੀਂ ਬੈਠ ਸਕਦੇ ਪਿੱਛੇ, ਹਨਾ। ਬਟ ਮੈਂ ਫਿਰ ਵੀ ਪਿੱਛੇ ਨਹੀਂ ਹਟੀ। ਮੈਂ ਕਿਹਾ ਮੈਂ ਕੁਛ ਨਾ ਕੁਛ ਤਾਂ ਮੈਨੂੰ ਜੋ ਰੀਅਲ ਆ, ਜੋ ਲੀਗਲ ਬਿਜ਼ਨਸ ਆ, ਕੁਛ ਨਾ ਤਾਂ ਕੁਛ ਮੈਨੂੰ ਮਿਲੇਗਾ ਹੀ ਨਾ ਇੱਦਾਂ ਦਾ ਕਿ ਜਿਹੜਾ ਮੈਂ ਘਰੋਂ ਬਹਿ ਕੇ ਹੀ ਕਰ ਸਕਦੀ ਹਾਂ। ਮੈਂ ਆਪਣੀ ਸਰਚ ਨਹੀਂ ਸੀ ਛੱਡੀ ਉਸ ਟਾਈਮ ਤੇ ਵੀ। ਤਾਂ ਫਿਰ ਇੱਦਾਂ ਹੀ ਇੱਕ ਦਿਨ ਮੈਨੂੰ ਜਦੋਂ ਇਸ ਬਿਜ਼ਨਸ ਦੀ ਐਡ ਦੇਖੀ, ਮੈਂ ਆਪਣੇ ਮੈਂਟਰ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਸਾਰਾ ਐਕਸਪਲੇਨ ਕੀਤਾ। ਮੈਂ ਉਹਨਾਂ ਨੂੰ ਪਹਿਲਾਂ ਹੀ ਦੱਸਤਾ ਕਿ ਮੇਰੇ ਮਨ ਦੇ ਵਿੱਚ ਆਹ ਵਾਲੇ ਡਾਊਟ ਨੇ, ਤਾਂ ਮੈਨੂੰ ਇੱਦਾਂ ਦਾ ਹੈਗਾ ਤਾਂ ਮੈਨੂੰ ਪਹਿਲਾਂ ਹੀ ਦੱਸ ਦਿਓ, ਜੇ ਲੀਗਲ ਆ ਬਿਜ਼ਨਸ ਤਾਂ ਮੈਂ ਕਰਾਂਗੀ, ਅਦਰਵਾਈਜ਼ ਮੈਂ ਨਹੀਂ ਕਰਾਂਗੀ। Then ਉਹਨਾਂ ਨੇ ਫਿਰ ਮੈਨੂੰ ਇਸ ਚੀਜ਼ ਦੀ ਤਸੱਲੀ ਦਵਾਈ ਕਿ ਬਿਜ਼ਨਸ ਜਿਹੜਾ 100% ਲੀਗਲ ਬਿਜ਼ਨਸ ਹੈ ਐਂਡ ਤੁਸੀਂ ਖੁਦ ਵੀ ਦੇਖ ਸਕਦੇ ਆ। ਤਾਂ ਫਿਰ ਮੈਂ ਇਸ ਬਿਜ਼ਨਸ ਦਾ ਜੋ ਮਾਡਲ ਆ ਉਹ ਦੇਖਿਆ, ਫਿਰ ਮੇਰੀ ਤਸੱਲੀ ਹੋਈ ਕਿ ਹਾਂ ਨਹੀਂ, ਇਹ ਬਿਜ਼ਨਸ ਵਾਕਿਆ ਹੀ ਲੀਗਲ ਬਿਜ਼ਨਸ ਆ, 100% ਲੀਗਲ ਹੈ। ਐਂਡ ਆਨਲਾਈਨ ਮੈਨੂੰ ਫਸਟ ਟਾਈਮ ਪਤਾ ਲੱਗਾ ਕਿ ਆਨਲਾਈਨ ਬਿਜ਼ਨਸ ਕਰਕੇ ਵੀ ਆਪਾਂ ਜਿਹੜੇ ਆ ਉਹ ਗੌਰਮੈਂਟ ਨੂੰ ਟੈਕਸ ਜਿਹੜਾ ਫਾਈਲ ਕਰ ਸਕਦੇ ਆ, ਜਿੱਦਾਂ ਆਪਾਂ ਨੂੰ ਐਂਡ ਆਫ the year ਤੇ ਆਪਾਂ ਬਾਕੀ ਬਿਜ਼ਨਸਾਂ ਦਾ ਜਿਹੜਾ ਟੈਕਸ ਫਾਈਲ ਕਰਦੇ ਹਨਾ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਜੋ ਮੇਰੀ ਤਸੱਲੀ ਸੀਗੀ ਉਹ ਪੂਰੀ ਹੋਈ। ਸੋ ਮੈਂ ਉਸ ਤੋਂ ਬਾਅਦ ਇੱਕ ਲਾਈਕ ਕਹਿ ਦੋ ਕਿ ਸਕਿੰਟ ਨਹੀਂ ਲਾਇਆ ਇਸ ਬਿਜ਼ਨਸ ਨੂੰ ਜੁਆਇਨ ਕਰਨ ਦਾ। So I join business right away. So now ਮੈਂ ਬਹੁਤ ਹੀ ਸਕਸੈਸਫੁਲੀ ਇਸ ਬਿਜ਼ਨਸ ਨੂੰ ਲਾਸਟ 2 ਈਅਰ ਤੋਂ ਕਰ ਰਹੀ ਹਾਂ and I am so happy ਕਿ ਮੈਂ ਆਪਣੀ ਬੱਚਿਆਂ ਨੂੰ ਵੀ ਟਾਈਮ ਦੇ ਪਾ ਰਹੀ ਹਾਂ। ਮੈਂ ਹਰ ਟਾਈਮ ਉਹਨਾਂ ਦੇ ਨਾਲ ਰਹਿੰਦੀ ਹਾਂ, ਆਪਣੀ ਬੇਟੀ ਨੂੰ ਸਕੂਲ ਛੱਡਣਾ ਚੱਕਣਾ, ਉਹਦੀ ਸਟੱਡੀ ਦਾ ਦੇਖਣਾ। ਜਿੱਦਾਂ ਹੁਣ ਵੀ ਅੱਜ ਮੈਂ ਉਹਦੀਆਂ ਐਕਸਟਰਾ ਕਲਾਸਾਂ ਲਈਆਂ ਨੇ। ਜੇ ਮੈਂ ਜੌਬ ਕਰਦੀ ਹੁੰਦੀ, ਮੈਂ ਉਹਦੀਆਂ ਐਕਸਟਰਾ ਕਲਾਸਾਂ ਵੀ ਨਹੀਂ ਸੀ ਲੈ ਸਕਣੀਆਂ ਕਿ ਜੋ ਬੱਚੇ ਨੂੰ ਐਕਟੀਵਿਟੀਜ਼ ਚਾਹੀਦੀਆਂ ਨੇ ਉਹ ਨਹੀਂ ਸੀ ਕਰਵਾ ਸਕਣੀਆਂ, ਹਨਾ। ਸੋ I am so happy ਕਿ ਮੈਨੂੰ ਫਾਈਨਲੀ ਕੁਝ ਇਦਾਂ ਦਾ ਹੀ ਮਿਲਿਆ ਸੀਗਾ ਜੋ ਮੇਰਾ ਲਾਈਕ ਡ੍ਰੀਮ ਸੀਗਾ, ਇਹ ਕਹਿ ਲਓ ਕਿ ਮੇਰਾ ਡ੍ਰੀਮ ਸੀਗਾ, ਉਹ ਮੈਨੂੰ ਫਾਈਨਲੀ ਮਿਲ ਗਿਆ।
ਬਹੁਤ ਹੀ ਇਨਸਪਾਇਰ ਕਰਨ ਵਾਲੀ ਸਟੋਰੀ ਹੈ ਤੁਹਾਡੀ, ਅਮਨਦੀਪ। ਤੇ ਜਿਸ ਤਰ੍ਹਾਂ ਜੇ ਅਸੀਂ ਕਹਿ ਲਈਏ, ਜਿਹੜੀ ਤੁਸੀਂ ਗੱਲ ਕਹੀ ਕਿ ਆਪਾਂ ਡੇ ਕੇਅਰ 'ਚ ਬੱਚੇ ਛੱਡਦੇ ਹਾਂ ਜਾਂ ਘਰੇ ਕਿਸੇ ਨੂੰ ਰੱਖਦੇ ਹਾਂ ਬੱਚਿਆਂ ਦੀ ਟੇਕ ਕੇਅਰ ਲਈ, ਹਨਾ। ਅੱਜ ਤੋਂ ਦੇਖੋ, ਇਹ ਅੱਜ ਦੀ ਗੱਲ ਨਹੀਂ ਹੈਗੀ। ਜਦੋਂ ਅਸੀਂ ਇੰਡੀਆ ਹੁੰਦੇ ਸੀ ਨਾ, ਸਾਡੇ ਮਨ 'ਚ ਉਦੋਂ ਵੀ ਇਹ ਜੇ ਹਰ ਮਾਂ ਦੇ ਦਿਲ 'ਚ ਇਹ ਡਰ ਹੁੰਦਾ ਹੀ ਆ। ਉਹਦਾ ਬੱਚਾ ਜਦੋਂ ਅੱਖਾਂ ਤੋਂ ਓਹਲੇ ਹੁੰਦਾ, ਡਰ ਤੇ ਆਉਂਦਾ ਹੀ ਆ ਵੀ ਪਤਾ ਨਹੀਂ ਉਹਦੇ ਨਾਲ ਕੋਈ ਕੀ ਕਰ ਰਿਹਾ ਹੋਊਗਾ, ਹਨਾ। ਤੇ ਇਹ ਡਰ ਹੋਣਾ ਵੀ ਜ਼ਰੂਰੀ ਆ, ਕਿਉਂਕਿ ਤਾਂ ਹੀ ਆਪਾਂ ਮਾਂ-ਬਾਪ ਆ, ਤਾਂ ਹੀ ਸਾਡੀਆਂ ਫੀਲਿੰਗ ਆ ਉਹ ਮਾਂ-ਬਾਪ ਵਾਲੀਆਂ। ਤੁਸੀਂ ਮੰਨਣਾ ਨਹੀਂ, ਅੱਜ ਤੋਂ ਕਿੰਨੇ ਸਾਲ, 19-20 ਸਾਲ ਪਹਿਲੇ ਜਦੋਂ ਮੇਰਾ ਛੋਟਾ ਜਿਹਾ ਬੇਟਾ ਹੁੰਦਾ ਸੀ, ਮੇਰੇ ਬੱਚੇ, ਹਨਾ, ਸੋ ਅਸੀਂ ਕਦੀ ਵੀ ਇਕੱਲੇ ਸਕੂਲ ਭੇਜੇ ਨਹੀਂ ਆ। ਉਹ ਉਹਦੇ ਪਾਪਾ ਦੀ ਡਿਊਟੀ ਹੁੰਦੀ ਸੀ ਕਿ ਉਹਨਾਂ ਨੇ ਸਕੂਲ ਛੱਡਣ ਜਾਣਾ ਜਾਂ ਮੈਂ ਛੱਡਣ ਜਾਣਾ ਜਾਂ ਲੈਣ ਜਾਣਾ। ਮਤਲਬ ਇਹ ਸ਼ੁਰੂ ਤੋਂ ਮਨ ਵਿੱਚ ਹੁੰਦਾ, ਇਹ ਸਾਡੀ ਫੀਲਿੰਗ ਆ ਵੀ ਆਪਾਂ ਬੱਚਿਆਂ ਲਈ ਕੀ ਸੋਚਦੇ ਆ। ਤੇ ਅੱਜ ਦੇ ਸਮੇਂ ਵਿੱਚ ਇਹਨਾਂ ਦੇਸ਼ਾਂ ਵਿੱਚ ਆ ਕੇ, ਅਜੇ ਆਪਾਂ ਇੰਡੀਆ ਦੀ ਗੱਲ ਕਰੀਏ, ਸਾਡੇ ਕੋਲ ਦਾਦੀਆਂ, ਭੂਆ, ਮਾਸੀਆਂ, ਬਹੁਤ ਸਾਰੇ ਲੋਕ ਹੁੰਦੇ ਨੇ ਆਪਣੇ ਬੱਚਿਆਂ ਦੀ ਟੇਕ ਕੇਅਰ ਕਰਨ ਲਈ, ਪਰ ਇੱਥੇ ਆ ਕੇ ਸਾਡੀ ਹੀ ਰਿਸਪੌਂਸਿਬਿਲਿਟੀ ਆ।
ਉੱਥੇ ਸਾਰੇ ਆਪਣੇ ਨਾਲ ਹੁੰਦੇ ਨੇ, ਹਾਂਜੀ।
ਆਪਾਂ ਆਪਣੇ ਹਸਬੈਂਡ ਤੇ ਵੀ ਇਹ ਵਾਲੀ, ਜੇ ਆਦਮੀ ਜਾਂਦਾ ਹੈ ਰਾਤ ਦੀ ਡਿਊਟੀ ਤੇ ਆ ਤੇ ਦਿਨੇ ਮਦਰ ਸੰਭਾਲਦੀ ਆ। ਤੇ ਅਸੀਂ ਡੇ ਨੂੰ ਅਸੀਂ ਰਾਤ ਨੂੰ ਅਸੀਂ ਡਿਊਟੀ ਤੇ ਜਾਂਦੇ ਆ ਤੇ ਉਦੋਂ ਉਹਨਾਂ ਦੇ ਫਾਦਰ ਸੰਭਾਲਦੇ ਆ, ਠੀਕ ਆ।
ਇੱਥੇ ਦੋਨਾਂ ਨੂੰ ਇਕੁਅਲ ਟਾਈਮ ਦੇਣਾ ਪੈਂਦਾ।
ਦੇਣਾ ਪੈਂਦਾ ਹੈ।
ਜੇ ਆਪਾਂ ਲੌਂਗ ਟਰਮ ਦੇਖੋ, ਇੱਕ ਇਨਸਾਨ ਆ ਜਿਹੜਾ ਉਹ ਰਾਤ ਦੀ ਡਿਊਟੀ ਕਰਕੇ ਆਊਗਾ 10 8-10 ਘੰਟੇ ਦੀ, ਤੇ ਉਹ ਦਿਨੇ ਵੀ ਜਾਗੂਗਾ। ਮੈਂ ਇਸ ਚੱਕਰ ਵਿੱਚ ਬਹੁਤ ਸਾਰੇ ਲੋਕਾਂ ਨੂੰ ਵੇਖਦੀ ਹਾਂ ਕਿ ਉਹ ਪਿਸ ਰਹੇ ਆ।
ਇਹ ਮੇਰੇ ਨਾਲ ਵੀ ਰਹਿ ਚੁੱਕਾ ਚੱਕਰ।
ਪਤਾ ਨਹੀਂ ਆਪਣੇ ਦਿਮਾਗ ਤੇ ਜਾਂ ਤੇ ਉਹਨਾਂ ਵਿਚਾਰਿਆਂ ਨੂੰ ਅਜੇ ਤੱਕ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੈ, ਤਾਂ ਹੀ ਸਾਡਾ ਆ ਜਿਹੜਾ ਹੈਗਾ ਮਕਸਦ ਲੋਕਾਂ ਸਾਹਮਣੇ ਆ ਕੇ ਦੱਸਣ ਦਾ ਵੀ ਜਾਗੋ, ਆਪਾਂ ਵੀ ਤੁਹਾਡੇ ਵਰਗੇ ਭੈਣ ਭਰਾ ਆ, ਸੋ ਅਸੀਂ ਵੀ ਉਹੋ ਜਿਹੀਆਂ ਫੀਲਿੰਗ ਰੱਖਦੇ ਹਾਂ। ਤਾਂ ਤੁਸੀਂ ਆਪਣੇ ਬੱਚੇ, ਸਾਡੇ ਲਈ ਪੈਸਾ ਇੰਪੋਰਟੈਂਟ ਨਹੀਂ ਹੈਗਾ, ਸਭ ਤੋਂ ਇੰਪੋਰਟੈਂਟ ਸਾਡੀ ਫੈਮਿਲੀ ਆ, ਸਾਡੇ ਬੱਚੇ ਆ। ਆਪਾਂ ਉਹਨਾਂ ਲਈ ਕਮਾ ਰਹੇ ਆ ਤੇ ਜੇ ਉਹੀ ਸੇਫ ਨਹੀਂ ਆ ਤਾਂ ਫਿਰ ਸਾਡੀ ਕਮਾਈ ਕਰਨ ਦਾ ਕੀ ਫਾਇਦਾ ਆ, ਹਨਾ?
ਹਾਂਜੀ, ਮੋਸਟਲੀ ਇਹਨਾਂ ਕੰਟਰੀਆਂ ਦੇ ਵਿੱਚ ਤਾਂ ਬੱਚਿਆਂ ਨੂੰ ਟਾਈਮ ਦੇਣਾ, ਜੋ ਮੈਂ ਮੰਨਦੀ ਆ ਨਾ, ਇਹਨਾਂ ਕੰਟਰੀਆਂ ਦੇ ਵਿੱਚ, ਬਾਹਰਲੀਆਂ ਕੰਟਰੀਆਂ ਦੇ ਬੱਚਿਆਂ ਨੂੰ ਟਾਈਮ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿੱਦਾਂ ਹੁਣ ਬੱਚੇ ਛੋਟੇ ਨੇ ਨਾ, ਹੁਣ ਜਿੱਦਾਂ ਮੇਰੀ ਵੱਡੀ ਬੇਟੀ 7 ਸਾਲ ਦੀ ਹੈ, ਛੋਟੀ ਅਜੇ 2 ਸਾਲ ਦੀ ਹੈ, ਹਨਾ। ਜੇ ਆਹ ਟਾਈਮ ਇਹਨਾਂ ਲਾਈਕ ਇਸ ਏਜ 'ਚ ਉਹਨਾਂ ਨੂੰ ਆਪਾਂ ਟਾਈਮ ਨਹੀਂ ਦੇਵਾਂਗੇ ਨਾ, ਵੱਡੇ ਹੋ ਕੇ ਉਹਨਾਂ ਨੇ ਸਾਨੂੰ, ਜਦੋਂ ਉਹਨਾਂ ਦੇ ਕਾਲਜ ਜਾਣ ਦਾ ਟਾਈਮ ਹੋ ਗਿਆ ਨਾ, ਉਹਨਾਂ ਸਾਨੂੰ ਨਹੀਂ ਟਾਈਮ ਦੇਣਾ।
ਬਿਲਕੁਲ ਨਹੀਂ ਦੇਣਾ। ਅਸੀਂ ਖੁਦ
ਸਾਡੇ ਕੋਲ ਬੈਠੋ, ਉਹਨਾਂ ਨੇ ਰੂਮਾਂ ਦੇ ਵਿੱਚ ਜਾ ਜਾ ਬਹਿ ਜਾਣਾ ਆ, ਜਾਂ ਆਪਣੇ ਫਰੈਂਡਾਂ ਨਾਲ ਗੱਲਾਂ ਕਰਨੀਆਂ ਨੇ, ਜਾਂ ਆਪਣੇ ਹੋਮਵਰਕ ਤੇ ਬਹਿ ਜਾਣਗੇ, ਜਾਂ ਕਾਲਜ ਹੈ, ਬਸ ਆਹ ਚੀਜ਼ਾਂ ਉਹਨਾਂ ਦੇ ਕੋਲ ਰਹਿ ਜਾਣਗੀਆਂ, ਹਨਾ।
ਅਮਨਦੀਪ, ਅਸੀਂ ਡੇਲੀ ਬੇਸ ਤੇ ਇਹ ਚੀਜ਼ਾਂ ਨੂੰ ਫੇਸ ਕਰ ਰਹੇ ਹਾਂ। ਹੁਣ ਜਿਵੇਂ ਮੈਂ ਆਪਣੇ ਬੱਚੇ ਇੰਡੀਆ ਤੋਂ ਲੈ ਕੇ ਆਈ ਸੀ, ਵੱਡੇ ਵੱਡੇ ਹੋਏ ਸੀ ਮੇਰੇ ਬੱਚੇ ਜਦੋਂ ਅਸੀਂ ਆਏ ਆ 8-10 ਸਾਲ ਪਹਿਲੇ, ਤੇ ਉਹ ਕੋਈ 7, ਮੇਰਾ ਬੇਟਾ 7th ਚ ਸੀਗਾ, ਮੇਰੀ ਬੇਟੀ 10th ਵਿੱਚ ਸੀਗੀ। ਤੇ ਉਹ ਬੱਚਿਆਂ ਦੀ ਸਾਡਿਆਂ ਦੀ ਰੂਟੀਨ ਹੈਗੀ ਆ ਵੀ ਹਰ ਰੋਜ਼ ਅਸੀਂ ਘੰਟਾ 2 ਘੰਟੇ ਅਸੀਂ ਇਕੱਠੇ ਬੈਠਦੇ ਹਾਂ, ਗੱਲਾਂ ਕਰਦੇ ਹਾਂ। ਬੇਸ਼ੱਕ ਉਹਨਾਂ ਨੇ ਫੋਨ ਵੀ ਵੇਖ, ਟੀਵੀ ਵੇਖਦੇ ਆ, ਖਾਣਾ ਖਾਂਦੇ ਆ, ਹਨਾ, ਪਰ ਜਿਹੜੀ ਇੱਧਰ ਦੇ ਬੋਰਨ ਬੱਚੇ ਹੈਗੇ ਆ, ਤੁਸੀਂ ਵੇਖੋ ਉਹ ਰੂਮ ਚੋਂ ਬਾਹਰ ਨਹੀਂ ਨਿਕਲਦੇ ਕਦੀ ਵੀ, ਟਾਈਮ ਸਪੈਂਡ ਨਹੀਂ ਕਰਦੇ ਆਪਣੀ ਫੈਮਿਲੀ ਦੇ ਨਾਲ। ਤੇ ਇੱਥੇ ਕਮੀ ਕਿੱਥੇ ਆ ਜਾਂਦੀ ਆ? ਕਿਉਂਕਿ ਮਾਂ ਪਿਓ ਤੇ ਬਸ ਉਹਨਾਂ ਦੇ ਇੱਕੋ ਦਿਮਾਗ 'ਚ ਸੀਗਾ, ਅਸੀਂ ਪੈਸੇ ਕਮਾਉਣੇ, ਅਮੀਰ ਬਣਨਾ। ਅਮੀਰ ਤੇ ਬਣ ਗਏ ਆ ਪੈਸੇ ਕਮਾ ਕਮਾ ਕੇ, ਜ਼ਰੂਰਤਾਂ ਤੇ ਪੂਰੀਆਂ ਕਰ ਲਈਆਂ, ਪਰ ਬੱਚੇ ਜਾ ਰਹੇ ਨੇ ਹੱਥਾਂ ਵਿੱਚ, ਉਹ ਵੇਖੋ ਉਹਨਾਂ ਨੂੰ ਪੰਜਾਬੀ ਦਾ ਇੱਕ ਅਕਸ਼ਰ ਨਹੀਂ ਆਉਂਦਾ। ਕਿੱਥੇ ਆਪਾਂ
ਧਿਆਨ ਮੇਰੀ ਬੇਟੀ ਦਾ ਵੀ ਹੈ ਨਾ, ਮੈਂ ਆਪਣੀ ਬੇਟੀ ਦਾ ਈਵਨ ਪੰਜਾਬੀ ਸਕੂਲ ਵੀ ਰਖਾਇਆ ਹੋਇਆ, ਲਾਈਕ ਐਵਰੀ ਸੰਡੇ ਉਹਦੀ ਪੰਜਾਬੀ ਦੀ ਕਲਾਸ ਵੀ ਹੁੰਦੀ ਹੈ, ਹਨਾ, ਕਿਉਂਕਿ ਬੱਚੇ ਨੂੰ ਆਪਣੇ ਕਲਚਰ ਦੇ ਨਾਲ ਜੋੜਨਾ ਵੀ ਜ਼ਰੂਰੀ ਹੁੰਦਾ। ਹੁਣ ਜੇ ਆਪਾਂ ਜੌਬਾਂ ਕਰਦੇ ਹੋਈਏ, ਰਾਈਟ, ਆਪਾਂ ਕਹਿੰਦੇ ਨੇ ਸੰਡੇ ਨੂੰ ਤਾਂ ਮੈਨੂੰ ਰੈਸਟ ਚਾਹੀਦੀ ਹੈ, ਮੈਂ ਹੋਰ ਕੁਝ ਨਹੀਂ ਕਰਨਾ। ਤੁਸੀਂ ਬੱਚੇ ਨੂੰ ਕਿੱਦਾਂ ਉਹਨਾਂ ਦੇ ਐਕਸਟਰਾ ਕਲਾਸਿਸ ਤੇ ਜਾਂ ਪੰਜਾਬੀ ਦੀ ਕਲਾਸ ਹੋ ਗਈ ਜਾਂ ਹੋਰ ਐਕਟੀਵਿਟੀਜ਼ ਤੇ ਕਿੱਦਾਂ ਲੈ ਕੇ ਜਾਓਗੇ? ਉਹਨਾਂ ਨੂੰ ਲੈ ਕੇ ਨਹੀਂ ਜਾਓਗੇ, ਉਹਨਾਂ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਲੱਗੇਗਾ, ਉਹਨਾਂ ਦਾ ਤੁਹਾਡੇ ਨਾਲ ਲਾਈਕ you know ਉਹ ਕਾਈਂਡ ਆਫ ਅਟੈਚਮੈਂਟ ਨਹੀਂ ਹੋਏਗੀ ਕਿ ਮੇਰੇ ਪੇਰੈਂਟਸ ਮੈਨੂੰ ਟਾਈਮ ਨਹੀਂ ਦੇ ਰਹੇ, ਮੇਰੇ ਨਾਲ ਖੇਡਦੇ ਨਹੀਂ ਆ ਜਾਂ ਮੈਨੂੰ ਕਿਤੇ ਲੈ ਕੇ ਨਹੀਂ ਜਾਂਦੇ। ਕਿੱਦਾਂ ਆਪਾਂ ਉਹ ਸਾਰਾ ਕੁਝ ਕਰਾਂਗੇ? ਕਿਉਂਕਿ ਆਪਾਂ ਅੰਡਰਸਟੈਂਡ ਕਰਦੇ ਹਾਂ ਕਿ ਹਰ ਇੱਕ ਜਿਹੜਾ ਇਨਸਾਨ ਆ ਉਹ ਟਾਇਰਡ ਹੋ ਜਾਂਦਾ ਹੈ ਜੌਬ ਕਰਕੇ, ਚਾਹੇ 8 ਘੰਟੇ ਦੀ ਹੈ, ਚਾਹੇ 12 ਘੰਟੇ ਦੀ ਸ਼ਿਫਟ, ਟਾਇਰਡ ਹੋ ਜਾਂਦਾ, ਉਹ ਵੀ ਵੀਕਐਂਡ ਤੇ ਚਾਹੁੰਦੇ ਕਿ ਅਸੀਂ ਰੈਸਟ ਕਰੀਏ। ਬਟ ਬੱਚਿਆਂ ਨੂੰ ਵੀ ਇਹਨਾਂ ਕੰਟਰੀਆਂ ਦੇ ਵਿੱਚ ਟਾਈਮ ਦੇਣਾ ਬਹੁਤ ਜ਼ਰੂਰੀ ਆ, ਰਾਈਟ, ਕਿਉਂਕਿ ਮਜਬੂਰੀਆਂ ਤੇ ਸਾਰਿਆਂ ਦੀਆਂ ਹੁੰਦੀਆਂ ਨੇ, ਹਨਾ।
ਠੀਕ, ਬਹੁਤ।
ਬੱਚਿਆਂ ਦੇ ਨਾਲੋਂ ਕੁਝ ਵੱਧ ਕੇ ਨਹੀਂ ਹੋਣਾ ਚਾਹੀਦਾ ਇਸ ਕੰਟਰੀ ਦੇ ਵਿੱਚ, ਕਿਉਂਕਿ ਪੈਸਾ ਤਾਂ ਆਪਾਂ ਸਾਰੀ ਉਮਰ ਹੀ ਕਮਾਉਣਾ। ਬੱਚੇ ਜਦੋਂ ਵੱਡੇ ਹੋ ਕੇ ਕਾਲਜ ਜਾਣ ਲੱਗੇ, ਕਰੋ ਦੋ ਦੋ ਜੌਬਾਂ ਕਰੋ, ਤਿੰਨ ਤਿੰਨ ਜੌਬਾਂ ਕਰੋ, ਰਾਈਟ? ਬਟ ਜਦੋਂ ਬੱਚੇ ਛੋਟੇ ਨੇ ਨਾ, ਉਹਨਾਂ ਨੂੰ ਟਾਈਮ ਦੇਣਾ ਬਹੁਤ ਜ਼ਰੂਰੀ ਹੈ। ਜੇ ਹੁਣ ਬੱਚੇ ਆਪਣੇ ਛੋਟੇ ਆ, ਆਪਾਂ ਘਰ ਤੋਂ ਹੀ ਕੁਛ ਨਾਲ ਇਦਾਂ ਦਾ ਸਟਾਰਟ ਕਰੀਏ ਕਿ ਜਿਹਨੂੰ ਆਪਾਂ ਜਦ ਤੱਕ ਬੱਚੇ ਵੱਡੇ ਹੋਣੇ ਨਾ, ਆਪਣੀ ਕੁਛ ਇਦਾਂ ਦੀ ਚੀਜ਼ ਬਿਲਡ ਹੋ ਜਾਵੇ ਕਿ ਆਪਾਂ ਨੂੰ ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਹੁਣ ਜਿੱਦਾਂ ਮੈਂ ਆ, ਰਾਈਟ, ਮੇਰੇ ਬੱਚੇ ਛੋਟੇ ਆ, ਮੈਂ ਉਹਨਾਂ ਨੂੰ ਟਾਈਮ ਦੇ ਰਹੀ ਹਾਂ, ਨਾਲ ਦੇ ਨਾਲ ਆਪਣਾ ਬਿਜ਼ਨਸ ਬਿਲਡ ਕਰ ਰਹੀ ਹਾਂ। ਜਦ ਤੱਕ ਉਹਨਾਂ ਨੇ ਵੱਡਿਆਂ ਨੇ ਹੋਣਾ, ਮੇਰਾ ਬਿਜ਼ਨਸ ਪ੍ਰੋਪਰ ਬਿਲਡ ਹੋ ਜਾਣਾ। ਮੈਨੂੰ ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਨਾ ਮੈਨੂੰ ਆਪਣੀ ਰਿਟਾਇਰਮੈਂਟ ਦੀ ਕੋਈ ਟੈਨਸ਼ਨ ਹੋਣੀ ਹੈ, ਹਨਾ? ਸੋ ਇਦਾਂ ਦਾ ਆਪਾਂ ਨੂੰ ਕੁਛ ਨਾ ਕੁਛ ਦਿਮਾਗ ਦੇ ਵਿੱਚ ਸਾਈਡ ਤੇ ਰੱਖ ਕੇ ਚੱਲਣਾ ਚਾਹੀਦਾ ਆ, ਸਾਰਿਆਂ ਨੂੰ ਹੀ, ਮੈਂ ਤਾਂ ਕਹਾਂਗੀ।
ਇੱਕ ਹੋਰ ਪਹਿਲੂ ਮੈਂ ਸਾਹਮਣੇ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ। 3-4 ਦਿਨ ਪਹਿਲਾਂ ਦੀ ਗੱਲ ਆ, ਮੈਂ ਆਪਣੀ ਫੇਸਬੁੱਕ ਤੇ ਵੀ ਪਾਈ ਸੀਗੀ ਸਟੋਰੀ ਤਾਂ ਕਿ ਲੋਕਾਂ ਨੂੰ ਹੋਰ ਇੱਕ ਇਨਸਪਾਇਰ ਕਰਨ ਵਾਲੀ ਸਟੋਰੀ ਮਿਲੇ ਕਿ ਮੈਂ ਨਾ ਕੰਮ ਸੀਗਾ ਮੈਨੂੰ ਤੇ ਘਰ ਗੱਡੀ ਨਹੀਂ ਸੀ ਹੈਗੀ। ਇੱਕ ਮੇਰੀ ਬੇਟੀ ਲੈ ਕੇ ਗਈ, ਮੇਰੇ ਹਸਬੈਂਡ ਲੈ ਕੇ ਗਏ, ਬੇਟਾ ਲੈ ਕੇ ਗਿਆ, ਗੱਡੀ ਘਰੇ ਕੋਈ ਨਹੀਂ ਸੀ। ਮੈਂ ਉਬਰ ਤੇ ਕਰਕੇ ਨਾ ਮਾਰਕੀਟ ਥੋੜ੍ਹਾ ਜਾਣਾ ਸੀਗਾ ਕਿਤੇ, ਮੈਨੂੰ ਕੰਮ ਸੀਗਾ। ਅਸੀਂ ਉਬਰ ਤੇ ਮੈਂ ਜਾਂਦੀ ਪਈ ਹਾਂ, ਪਤਾ ਨਹੀਂ ਕਿਹੜੀ ਓਪੋਜ਼ਿਟ ਸਾਈਡ ਤੋਂ ਇੱਕ ਗੱਡੀ ਆਈ, ਕੋਈ ਨਵਾਂ ਹੀ ਸੀਗਾ, ਲਰਨਿੰਗ ਦਾ ਉਹਦੇ ਕੋਲ ਸੀਗਾ, ਤੇ ਉਹ ਗੱਡੀ ਲਿਆ ਕੇ ਉਹਨੇ ਸਿੱਧੀ ਉਬਰ ਦੇ ਬੈਕ ਜਿਹੜੇ ਟਾਇਰ ਹੁੰਦੇ ਉਹਨਾਂ ਦੇ ਵਿੱਚ ਗੱਡੀ ਮਾਰੀ। ਮਤਲਬ ਉਹ ਜਿਹਨੇ ਮਾਰੀ ਉਹਦੀ ਤੇ ਗੱਡੀ ਪੂਰੀ ਉਸੇ ਤਰ੍ਹਾਂ ਹੀ ਡੈਮੇਜ ਹੋ ਗਈ ਉੱਥੇ ਹੀ, ਹਨਾ। ਸੋ ਉਬਰ ਵਾਲੇ ਦੀਆਂ ਚੀਕਾਂ ਨਿਕਲ ਗਈਆਂ ਤੇ ਮੈਂ ਪਿੱਛੇ ਬੈਠੀ ਸੀ। ਦੇਖੋ, ਹੁਣ ਮੇਰੀ ਇੰਨੀ ਜ਼ੋਰ ਦੀ ਟੱਕਰ ਦੇ ਨਾਲ ਮਤਲਬ ਮੈਂ ਇੱਧਰ ਉੱਧਰ ਵੱਜੀ ਜਦੋਂ, ਹਨਾ, ਬੈਲਟ ਖੁੱਲ੍ਹ ਗਈ, ਮੈਂ ਟਕਰਾਈ ਸਾਈਡ ਨੂੰ, ਮੇਰੀਆਂ ਦੋਨਾਂ ਬਾਵਾਂ, ਮੇਰਾ ਈਅਰ ਔਰ ਇੱਧਰਲੀ ਸਾਈਡ ਹੈੱਡ, ਨੈਕ, ਇਹ ਸਾਰਾ ਮਤਲਬ ਇੰਟਰਨਲ ਮੈਨੂੰ ਆਈਆਂ ਸੱਟਾਂ ਲੱਗੀਆਂ, ਹਨਾ। ਸੋ ਇੱਥੇ ਕਹਿਣ ਦੱਸਣ ਦਾ ਮਤਲਬ ਇਹ ਆ, ਸਾਨੂੰ ਲਾਈਫ ਦੇ ਅਗਲੇ ਪਲ ਦਾ ਨਹੀਂ ਪਤਾ ਸਾਡੇ ਨਾਲ ਕੀ ਹੋਣਾ ਆ। ਤੁਸੀਂ ਆਪਣੇ ਸ਼ੋਰ ਨਹੀਂ ਹੈਗੇ ਕਿ ਤੁਹਾਡੀ ਲਾਈਫ ਇੱਕ ਕੱਚ ਤੋਂ ਵੀ ਕਹਿੰਦੇ ਨੇ ਨਾਜ਼ੁਕ ਨਾਜ਼ੁਕ ਹੈਗੀ ਆ ਕਿ ਅਗਲੇ ਪਲ ਸਾਡੇ ਨਾਲ ਕੀ ਹੋਵੇ ਪਤਾ ਨਹੀਂ। ਹੁਣ ਇਹਦੇ ਵਿੱਚ ਮੈਂ ਦੱਸਦੀ ਹਾਂ, ਪਰ ਮੈਂ ਇੰਨਾ thank you ਕੀਤਾ ਕਿ ਚਲੋ ਠੀਕ ਹੈ, ਮੇਰੀਆਂ ਬਾਹਾਂ ਇੰਜਰਡ ਆ, ਮੈਂ ਮੈਡੀਸਨ ਲੈ ਰਹੀ ਹਾਂ, ਮੈਂ ਬੈੱਡ ਤੇ ਆ, ਹਨਾ। ਸੋ ਮੇਰਾ ਕੰਮ ਕੀ ਆ? ਮੈਂ ਜੇ ਜੌਬ ਤੇ ਜਾਂਦੀ ਹੁੰਦੀ ਤਾਂ ਮੇਰੀ ਜੌਬ ਰੁਕ ਜਾਣੀ ਸੀ, ਹਨਾ, ਮੈਨੂੰ ਜਾਇਆ ਨਹੀਂ, ਪਤਾ ਨਹੀਂ ਮੇਰੇ ਕੋਲ 1 ਮੰਥ ਜਾਇਆ ਜਾਂਦਾ ਜਾਂ ਨਹੀਂ ਜਾਇਆ ਜਾਂਦਾ। ਸੋ ਇਹ ਫਾਇਦਾ ਵੇਖੋ ਬਿਜ਼ਨਸ ਦਾ ਕੀ ਹੈਗਾ। ਉਸ ਦਿਨ ਤੋਂ ਮੇਰਾ ਇੱਕ ਦਿਨ ਵੀ ਬਿਜ਼ਨਸ ਨਹੀਂ ਰੁਕਿਆ। ਮੈਨੂੰ ਉਹ ਆਪਣੀ ਪੇਨ ਨੂੰ ਰਿਲੀਫ ਕਰਨ ਲਈ ਮੈਂ ਆਪਣੇ ਬਿਜ਼ਨਸ ਵੱਲ ਜ਼ਿਆਦਾ ਧਿਆਨ ਦੇ ਰਹੀ ਹਾਂ ਕਿ ਮੈਂ ਇੱਧਰ ਥੋੜ੍ਹਾ ਆਪਣੇ ਮਨ ਨੂੰ ਲਾਉਂਗੀ ਤੇ ਜਿਹੜੀ ਮੈਨੂੰ ਪੇਨ ਹੈਗੀ ਉਹ ਘੱਟ ਹੋਊਗੀ, ਹਨਾ। ਸੋ ਹੁਣ ਵੀ ਦੇਖੋ, ਮੈਂ ਤੁਹਾਡੇ ਸਾਹਮਣੇ ਤਿਆਰ ਵੀ ਨਹੀਂ ਹੋਈ, ਮੈਨੂੰ ਅਚਾਨਕ ਹੀ ਮੈਂ ਉੱਠੀ, ਮੈਂ ਲੇਟ ਸੀਗੀ ਤੇ ਮੈਂ ਦੇਖਿਆ ਉਹ ਮਾਈਂਡਸ ਵੀ ਸੈਟਰਡੇ ਆ ਤੇ ਸਾਡਾ ਤੇ ਲਾਈਵ ਆਉਂਦਾ ਆ। ਮੈਂ ਚੈੱਕ ਕੀਤਾ ਤੇ ਦੇਖੋ ਮੈਂ ਤੁਹਾਡੇ ਸਾਹਮਣੇ ਆ, ਹਨਾ। ਇਹ ਹੈਗੀ ਸਾਡੇ ਬਿਜ਼ਨਸ ਦੀਆਂ ਬਹੁਤ ਸਾਰੀਆਂ ਇਹਦੇ ਵਿੱਚ ਇੱਕ ਗ੍ਰੇਟ ਹੈਗਾ ਆ ਕਿ ਤੁਹਾਨੂੰ ਕਿੰਨੇ ਤਰ੍ਹਾਂ ਦੀ ਇਹ ਆਪਸ਼ਨ ਹੈਗੀਆਂ ਤੁਹਾਡੇ ਕੋਲ।
ਤੁਸੀਂ ਆਪਣੇ ਘਰ ਦਾ ਧਿਆਨ ਰੱਖੋ, ਆਪਣਾ ਧਿਆਨ ਰੱਖੋ, ਅਰਨ ਕਰੋ, ਆਪਣੇ ਬੱਚਿਆਂ ਦਾ ਖਿਆਲ ਰੱਖੋ। ਹਰ ਤੁਸੀਂ ਟਰੈਵਲ ਕਰਦੇ ਆ, ਕਿਤੇ ਵੀ ਜਾਂਦੇ, ਕਿਸੇ ਵੀ ਕੰਡੀਸ਼ਨ 'ਚ ਹੈਗੇ ਆ, ਤੁਹਾਡਾ ਕੰਮ ਕਦੀ ਵੀ ਨਹੀਂ ਰੁਕਦਾ। ਇਹ ਰਿਐਲਿਟੀ ਆ।
ਇੱਥੇ ਨਾ ਮੈਂ ਕੁਛ ਕਹਿਣਾ ਚਾਹੂੰਗੀ, ਜਿਵੇਂ ਅਮਨ ਨੇ ਦੱਸਿਆ ਨਾ ਕਿ ਉਹਨਾਂ ਨੇ ਕੈਮਰਾ ਲਵਾਇਆ ਬੱਚੇ ਵਾਸਤੇ ਨਾ, ਇਹ ਮੇਰੇ ਨਾਲ ਰੀਅਲ ਹੋਇਆ। ਜਦੋਂ ਮੇਰਾ ਬੇਟਾ ਛੋਟਾ ਸੀ ਨਾ, ਤੇ ਮੈਂ ਨਾ ਉਹਨੂੰ ਬੇਬੀ ਸਿਟਰ ਕੋਲੇ ਛੱਡਦੀ ਸੀ ਹਨਾ, ਤੇ ਇੱਕ ਦਿਨ ਜਦੋਂ ਮੈਂ ਸ਼ਾਮ ਨੂੰ ਘਰ ਆਈ ਨਾ, ਤੇ ਬੇਟਾ ਕਹਿੰਦਾ, "ਮੰਮਾ, ਆਂਟੀ ਨੇ ਜਿਹੜਾ ਮੈਨੂੰ ਖਾਣਾ ਦਿੱਤਾ ਸੀ ਨਾ, ਉਹ ਬਾਸਾ ਖਾਣਾ ਸੀ ਤੇ ਮੇਰਾ ਜੀਅ ਨਹੀਂ ਕਰਦਾ ਸੀ ਖਾਣ ਨੂੰ," ਹਨਾ। ਤੇ ਕਹਿੰਦਾ, "ਮੰਮੀ, ਆਂਟੀ ਨੇ ਕੁੱਟ-ਕੁੱਟ ਕੇ ਨਾ ਤੇ ਮੇਰੇ ਮੂੰਹ ਵਿੱਚ ਪਾਇਆ।" ਉਹ ਦਿਨ ਤੋਂ ਬਾਅਦ ਮੈਨੂੰ ਇੰਨਾ ਧੱਕਾ ਲੱਗਿਆ ਨਾ, ਮੈਂ ਸੋਚਿਆ ਕਿ ਮੈਂ ਕੰਮ ਨਹੀਂ ਕਰਨਾ, ਹਨਾ, ਕਿਉਂਕਿ ਮੇਰੇ ਕੋਲੇ ਫੁੱਲ ਟਾਈਮ ਜੌਬ ਸੀ। ਹੁਣ ਮੈਂ ਮੇਰੇ ਹਸਬੈਂਡ ਨਾਲ ਗੱਲ ਕੀਤੀ ਨਾ, ਮੈਂ ਕਿਹਾ ਕਿ ਆਹ ਗੱਲ ਮੈਨੂੰ ਦਿਲਦੀਪ ਨੇ ਦੱਸੀ ਆ ਨਾ, ਫਿਰ ਜਾਂ ਤਾਂ ਮੈਂ ਮੇਰੇ ਟਾਈਮ ਚੇਂਜ ਕਰਦੀ ਹਾਂ ਕਿ ਮੈਂ ਸਾਰਾ ਦਿਨ ਰਵਾਂ ਤੇ ਤੁਸੀਂ ਟਾਈਮ ਚੇਂਜ ਕਰੋ ਕਿ ਜਦੋਂ ਮੈਂ ਨਿਕਲਾਂ ਤੁਸੀਂ ਘਰੇ ਆਓ, ਹਨਾ। ਉਹ ਦਿਨ ਦਾ ਜਾਵੇ ਅੱਜ ਦਾ ਦਿਨ, ਹਨਾ, ਅਸੀਂ ਦਿਲਦੀਪ ਨੂੰ ਕਦੇ ਇਕੱਲੇ ਨਹੀਂ ਛੱਡਿਆ, ਕਿਉਂਕਿ ਇੱਕਦਮ ਮੈਨੂੰ ਧੱਕਾ ਲੱਗਿਆ ਕਿ ਅੱਜ ਇੱਕ ਵਾਰੀ ਇਹਨੂੰ ਐਵੇਂ ਦਾ ਖਾਣਾ ਦਿੱਤਾ, ਜੇ ਬੱਚੇ ਨੂੰ ਕੁਛ ਹੋ ਜਾਂਦਾ, ਹਨਾ। ਸੋ ਇਹ ਬੜੀਆਂ ਚੀਜ਼ਾਂ ਆਪਾਂ ਨੂੰ ਧਿਆਨ 'ਚ ਰੱਖਣੀਆਂ ਪੈਂਦੀਆਂ। ਦੂਸਰੇ ਤੁਸੀਂ ਕਹਿੰਦੇ ਕਿ ਆਪਣੀ ਜਿਹੜੀ ਲੈਂਗੁਏਜ ਆ ਨਾ, ਬਟ ਇਹਨੇ ਮੈਨੂੰ ਕਹਿਣਾ ਕਿ ਮੰਮਾ, ਤੁਸੀਂ ਨਾ ਇੰਗਲਿਸ਼ 'ਚ ਟਾਕ ਕਰਿਆ ਕਰੋ ਮੇਰੇ ਨਾਲ ਜੀ। ਸਾਡੇ ਟੀਚਰ ਕਹਿੰਦੇ ਕਿ ਤੁਸੀਂ ਜਦੋਂ ਘਰੇ ਜਾਂਦੇ ਨਾ ਤੇ ਆਪਣੇ ਪੇਰੈਂਟਸ ਨਾਲ ਨਾ ਇੰਗਲਿਸ਼ 'ਚ ਬੋਲਿਆ ਕਰੋ। ਮੈਂ ਇਹਨੂੰ ਕਿਹਾ, ਮੈਂ ਕਿਹਾ, "ਦਿਲਦੀਪ, ਇੰਗਲਿਸ਼ 'ਚ ਨਾ ਤੂੰ ਸਕੂਲ 'ਚ ਹੀ ਬੋਲ ਸਕਦਾ, ਤੂੰ ਮੰਮਾ ਨਾਲ ਗੱਲ ਕਰਨੀ ਨਾ ਤੈਨੂੰ ਪੰਜਾਬੀ 'ਚ ਹੀ ਕਰਨੀ ਪਊਗੀ।" ਅੱਜ ਤੱਕ, ਹੈ ਨਾ, ਚਾਹੇ ਬਾਹਰ ਕਿਵੇਂ ਵੀ ਬੱਚੇ ਬੋਲਦੇ, ਪਰ ਮੈਂ ਕਦੇ ਦਿਲਦੀਪ ਨਾਲ, ਮੇਰੇ ਬੱਚੇ ਨਾਲ, ਨਾ ਇਹਦੇ ਪਾਪਾ ਨੇ ਨਾ ਮੈਂ, ਕਦੇ ਵੀ ਅਸੀਂ ਇੰਗਲਿਸ਼ 'ਚ ਗੱਲ ਨਹੀਂ ਕੀਤੀ। ਕਿ ਆਪਾਂ ਜੇ ਘਰੇ ਟਾਕ ਕਰਦੇ ਬੱਚੇ ਨਾਲ, ਹਨਾ, ਪੰਜਾਬੀ 'ਚ ਗੱਲਾਂ ਕਰਦੇ ਹਾਂ, ਚਾਹੇ ਪੰਜਾਬੀ ਸਕੂਲ 'ਚ ਪਾਇਆ ਹੀ ਸੀ ਮੈਂ ਇਹਨੂੰ, ਹਨਾ, ਇਹਨੇ 5 ਸਾਲ ਪੜ੍ਹਿਆ ਪੰਜਾਬੀ ਸਕੂਲ 'ਚ, ਪਰ ਉਹ ਗੱਲ ਨਹੀਂ, ਉੱਥੇ ਘੰਟਾ ਪੜ੍ਹਾਓਗੇ, 2 ਘੰਟੇ ਪੜ੍ਹਾਓਗੇ, ਹਨਾ, ਐਟ the and ਜਿੰਨੀ ਦੇਰ ਤੁਸੀਂ ਪੰਜਾਬੀ ਨਹੀਂ ਬੋਲੋਗੇ, ਉਹ ਬੱਚਾ ਤੁਹਾਡੀ ਜਿਹੜੀ ਮਦਰ ਟੰਗ ਉਹ ਸਿੱਖ ਹੀ ਨਹੀਂ ਸਕਦਾ।
ਬੱਚੇ ਨਹੀਂ ਬੋਲਣਾ।
ਹਾਂਜੀ।
ਹਾਂਜੀ, ਤੁਹਾਨੂੰ ਹੀ ਸਿਖਾਉਣਾ ਪੈਣਾ ਬੱਚੇ ਨੂੰ।
ਹਾਂਜੀ। ਸੋ ਮੇਨ ਥਿੰਗ ਇਹੀ ਆ ਕਿ ਜੇ ਅਸੀਂ ਆਪਣੇ ਆਪ ਨੂੰ, ਆਪਣੀ ਫੈਮਿਲੀ ਨੂੰ ਆਪਣੇ ਨਾਲ ਜੋੜ ਕੇ ਰੱਖਣਾ ਚਾਹੁੰਦੇ ਹਾਂ, ਹਨਾ, ਐਜ਼ ਏ ਫਾਈਨੈਂਸ਼ੀਅਲ ਵੀ ਅਸੀਂ ਇਸ ਬਿਜ਼ਨਸ ਦੇ ਥਰੂ ਫ੍ਰੀ ਹੋ ਸਕਦੇ ਹਾਂ ਤੇ ਆਪਣੀ ਫੈਮਿਲੀ ਨੂੰ ਵੀ ਅਸੀਂ ਬੜਾ ਚੰਗਾ ਪਾਲ ਸਕਦੇ ਹਾਂ। ਤੇ ਬਾਕੀ ਮੈਨੂੰ ਬੜੀ ਹੈਰਾਨੀ ਹੋਈ ਰਸ਼ਪਾਲ ਜੀ, ਤੁਸੀਂ ਆਪਣੇ ਗਰੁੱਪ 'ਚ ਵੀ ਨਹੀਂ ਪਾਇਆ ਕਿ ਤੁਹਾਡੇ ਨਾਲ ਇੰਨਾ ਵੱਡਾ ਹਾਦਸਾ ਹੋ ਗਿਆ, ਹਨਾ। ਸੋ ਹੁਣੇ ਹੀ ਪਤਾ ਲੱਗਿਆ ਤੁਹਾਡੇ ਮੈਨੂੰ ਕਿ ਤੁਹਾਡਾ ਐਕਸੀਡੈਂਟ ਹੋਇਆ ਹੈ। I am so sorry. ਸਾਨੂੰ ਦੱਸਿਆ ਕਰੋ ਨਾ, ਤੁਸੀਂ ਗਰੁੱਪ 'ਚ ਪਾ ਦਿਆ ਕਰੋ, ਕਿਉਂਕਿ ਮੈਂ ਤਾਂ ਪੇਜ ਤੇ ਹੀ ਹੁੰਦੀ ਆ ਨਾ, ਸੋ ਪੇਜ ਤੇ ਤੁਸੀਂ ਪਾਇਆ ਨਹੀਂ ਕਿ ਆਪਾਂ ਨੂੰ ਪਤਾ ਲੱਗੇ। ਜੇ ਗਰੁੱਪ 'ਚ ਪਾਉਂਦੇ ਤਾਂ ਅਸੀਂ ਤੁਹਾਡਾ ਹਾਲ ਚਾਲ ਜ਼ਰੂਰ ਪੁੱਛਣਾ ਸੀਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਕਿਸੇ
ਫੈਮਿਲੀ ਆ ਤੁਸੀਂ ਸਾਡੇ, ਹਨਾ, ਫੈਮਿਲੀ ਮੈਂਬਰ ਹੋ ਤੁਸੀਂ ਸਾਡੇ।
ਫੈਮਿਲੀ, ਬਿਲਕੁਲ ਬਿਲਕੁਲ, ਆਪਾਂ ਫੈਮਿਲੀ ਤੋਂ ਵੀ ਵੱਧ ਆ।
ਸਾਡੀ ਫੈਮਿਲੀ ਮੈਂਬਰ ਆ, ਕਿੰਨੀ ਵੱਡੀ ਕਮਿਊਨਿਟੀ ਆ ਸਾਡੀ, ਰਾਈਟ?
ਯੈਸ।
ਸੋ ਜਦੋਂ ਅਸੀਂ ਇੱਕ ਦੂਜੇ ਦੇ ਨਾਲ ਵਿਸ਼ ਕਰਦੇ ਹਾਂ, ਹਨਾ, ਇੱਕ ਦੂਜੇ ਦੇ ਦੁੱਖ ਸੁੱਖ 'ਚ ਸਾਂਝੇ ਹੁੰਦੇ ਆ, ਤਾਂ ਹੀ ਤਾਂ ਅਸੀਂ ਵਾਧੇ ਫੁੱਲਦੇ ਹਾਂ।
ਇਹ ਵੀ ਆਪਣੀ ਇੱਕ ਫੈਮਿਲੀ ਹੈ, ਇੱਕ ਦੂਜੇ ਦੇ ਆਪਾਂ ਦੁੱਖ ਸੁੱਖ 'ਚ ਸਾਂਝੇ ਹੁੰਦੇ ਆ, ਹਨਾ, ਲਾਈਕ ਹਾਂਜੀ।
ਸਾਨੂੰ ਪੂਰੀ ਸਪੋਰਟ ਹੁੰਦੀ ਹੈ ਇੱਕ ਦੂਜੇ ਦੀ, ਵਧੀਆ ਲੱਗਦਾ ਸਾਨੂੰ ਸ਼ੇਅਰ ਕਰਕੇ ਇੱਕ ਦੂਜੇ ਨਾਲ ਗੱਲਾਂ।
<laughs>
ਇਹੀ ਤੇ ਹੌਸਲਾ ਦਿੰਦੀਆਂ ਨੇ ਗੱਲਾਂ, ਜੀਣ ਦਾ ਸਹਾਰਾ ਬਣਦੀਆਂ ਨੇ, ਹਨਾ। ਇੱਕ ਦੂਜੇ ਦਾ ਸਾਥ ਹੀ ਚਾਹੀਦਾ ਹੁੰਦਾ, ਪਿਆਰ ਦੇ ਦੋ ਬੋਲ ਜਿਹੜੇ ਆ।
ਸਹੀ।
ਕਹਿੰਦੇ ਅਸਲੀ ਰਿਸ਼ਤਿਆਂ ਵਿੱਚ ਤੇ ਸਗੋਂ ਫਿੱਕ ਹੁੰਦੀ ਆ, ਆਹ ਜਿਹੜੇ ਰਿਸ਼ਤੇ ਸਾਡੇ ਬਣਦੇ ਆ, ਇਹ ਐਜ਼ ਏ ਫਰੈਂਡ ਹੈ ਨਾ, ਇਹਨਾਂ 'ਚ ਗੂੜਾ ਪਿਆਰ ਹੁੰਦਾ ਆ।
ਇਹੀ ਰੀਅਲ
ਤੇ ਬਾਕੀ ਜਿਹੜਾ ਡਰ ਆ ਲੋਕਾਂ ਦਾ, ਮੈਨੂੰ ਨਹੀਂ ਸਮਝ ਆਉਂਦੀ ਵੀ ਉਹਨਾਂ ਨੂੰ ਇਹ ਬਿਜ਼ਨਸ ਕਿਸੇ ਔਨਲਾਈਨ ਬਿਜ਼ਨਸ ਦੇ ਨਾਲ ਇਹਨੂੰ ਰਿਲੇਟ ਨਾ ਕਰਨ, ਕਿਉਂਕਿ ਅਸੀਂ ਕਿੰਨਾ ਇੰਨੇ ਭੈਣ ਭਰਾ ਲਾਈਵ ਆ ਕੇ ਦੱਸਦੇ ਆ, ਇੰਨੇ ਜ਼ਿਆਦਾ। ਉਹਨਾਂ ਦਾ ਦੱਸਣ ਦਾ ਮਕਸਦ ਸਿਰਫ ਇੱਕ ਹੈਗਾ ਕਿ ਸਾਡੀ ਕਮਿਊਨਿਟੀ ਨੂੰ ਹਾਲੇ ਤੱਕ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਹੈ, ਉਹ ਡਰ ਰਹੇ ਆ, ਪਤਾ ਨਹੀਂ ਕਿਸ ਚੀਜ਼ ਤੋਂ ਡਰ ਰਹੇ ਆ। ਦੁਨੀਆ ਦੀ ਕੋਈ ਚੀਜ਼ ਦੱਸਣ ਵੀ ਜਿਹਦੇ ਵਿੱਚ ਇਨਵੈਸਟਮੈਂਟ ਨਹੀਂ ਹੈਗੀ। ਜੇ ਉਹਨਾਂ ਨੂੰ ਇਹ ਡਰ ਲੱਗਦਾ ਕਿ ਅਸੀਂ ਹੱਥ ਤੋਂ ਕੁਛ ਲਾਉਣਾ ਪਊਗਾ, ਤੇ ਅਮਨ, ਆਪਾਂ ਤੇ ਬੱਸ ਦੇ ਵਿੱਚ ਨਹੀਂ ਚੜ੍ਹ ਸਕਦੇ ਟਿਕਟ ਤੋਂ ਬਿਨਾਂ।
ਹਾਂਜੀ, ਨਹੀਂ ਜੇ ਲਾਈਕ you know ਹੁਣ ਆਡੀਅੰਸ ਆਪਣੀ ਆ, ਰਾਈਟ? ਜੇ ਉਹ ਹੁਣ ਚਾਹੁੰਦੇ ਕਿ ਅਸੀਂ ਇਨਵੈਸਟਮੈਂਟ ਨਹੀਂ ਕਰਨੀ, ਫਿਰ ਤੁਸੀਂ ਕੋਈ ਰੀਅਲ ਬਿਜ਼ਨਸ ਨਹੀਂ ਲੱਭ ਸਕਦੇ ਕਿ ਜੋ ਪੂਰੀ ਲਾਈਫ ਤੁਹਾਡੇ ਨਾਲ ਚੱਲ ਸਕੇ, ਠੀਕ ਹੈ? ਜੇ ਤੁਸੀਂ ਚਾਹੁੰਦੇ ਆ ਨਾ ਕਿ ਤੁਸੀਂ ਕੁਝ ਮਹੀਨੇ, ਕੁਝ ਸਾਲ, ਕੁਝ ਟਾਈਮ ਤੱਕ ਹੀ ਬਿਜ਼ਨਸ ਕਰਨਾ, then ਤੁਹਾਨੂੰ ਫ੍ਰੀ ਵਾਲਾ ਬਿਜ਼ਨਸ ਮਿਲ ਜਾਏਗਾ, ਉਹ ਤੁਸੀਂ ਕਰ ਸਕਦੇ ਆ। ਬਟ ਜੇ ਤੁਸੀਂ ਪੂਰੀ ਲਾਈਫ ਦੇ ਬੈਨੀਫਿਟ ਲੈਣਾ ਚਾਹੁੰਦੇ ਆ, ਆਪਣੇ ਗਾਂਹ ਅੱਗੇ ਬੱਚਿਆਂ ਨੂੰ ਵੀ ਬੈਨੀਫਿਟ ਦੇਣਾ ਚਾਹੁੰਦੇ ਆ, then ਉਸ ਬਿਜ਼ਨਸ ਦੇ ਵਿੱਚ ਇਨਵੈਸਟਮੈਂਟ ਜ਼ਰੂਰ ਹੋਏਗੀ ਤੁਹਾਨੂੰ। ਕਿਉਂਕਿ ਹੁਣ ਦੇਖੋ, ਆਪਾਂ ਫਿਜ਼ੀਕਲ ਬਿਜ਼ਨਸ ਵੀ ਕਰਦੇ ਆ ਨਾ, ਉਹਦੇ ਵਿੱਚ ਵੀ ਆਪਾਂ ਇਨਵੈਸਟਮੈਂਟ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਉਹ ਤੁਸੀਂ ਬਿਜ਼ਨਸ ਹੁਣ ਬਿਲਡ ਕਰ ਰਹੇ ਆ ਆਪਣੇ ਬੱਚਿਆਂ ਵਾਸਤੇ, ਠੀਕ ਹੈ? ਇਨਵੈਸਟਮੈਂਟ ਕੀਤੀ ਹੈ, ਬਿਜ਼ਨਸ ਬਿਲਡ ਕੀਤਾ, ਅੱਗੇ ਤੁਹਾਡੇ ਬੱਚਿਆਂ ਨੂੰ ਟ੍ਰਾਂਸਫਰ ਹੋਏਗਾ, ਰਾਈਟ? ਸੇਮ ਥਿੰਗ ਇਹ ਬਿਜ਼ਨਸ ਦਾ ਵੀ ਹੈ, ਕਿਉਂਕਿ ਬਿਜ਼ਨਸ ਆਪਣਾ ਰੀਅਲ ਹੈ, ਲੀਗਲ ਬਿਜ਼ਨਸ ਹੈ, ਗਵਰਨਮੈਂਟ ਰਜਿਸਟਰਡ ਬਿਜ਼ਨਸ ਹੈ, ਇਸ ਕਰਕੇ ਇਸ ਵਿੱਚ ਇਨਵੈਸਟਮੈਂਟ ਹੈਗੀ ਆ, ਰਾਈਟ? ਸੋ ਇਹ ਚੀਜ਼ ਸਭ ਨੂੰ ਅੰਡਰਸਟੈਂਡ ਕਰਨੀ ਬਹੁਤ ਜ਼ਰੂਰੀ ਆ ਕਿ ਜੇ ਤੁਸੀਂ ਕੁਝ ਲੀਗਲ ਬਿਜ਼ਨਸ ਕਰਨਾ ਚਾਹੁੰਦੇ ਆ, ਉਹਦੇ ਵਿੱਚ 100% ਇਨਵੈਸਟਮੈਂਟ ਹੋਏਗੀ ਜ਼ਰੂਰ।
ਬਿਲਕੁਲ, ਤੇ ਇੱਕ ਅਮਨਦੀਪ, ਸੁਖਬੀਰ, ਆਪਾਂ ਇੱਕ ਦੱਸਦੇ ਹਾਂ ਵੀ ਜਿੱਦਾਂ ਸਾਨੂੰ ਜੇ 80% ਵੀ ਨੈਗੇਟਿਵਿਟੀ ਮਿਲਦੀ ਹੈ ਤਾਂ ਸਾਡੇ ਮਨ 'ਚ ਕਦੀ ਆਈ ਹੈ ਨੈਗੇਟਿਵਿਟੀ? ਤੁਸੀਂ ਦੱਸੋ। ਇੱਕ ਸੈਕਿੰਡ ਲਈ ਵੀ ਸਾਨੂੰ, ਕਿਉਂਕਿ ਅਸੀਂ ਉਹ ਟ੍ਰੇਨਿੰਗਸ ਫੋਲੋ ਕੀਤੀਆਂ, ਅਸੀਂ ਸਿਸਟਮ ਦੇ ਨਾਲ ਅਟੈਚ ਹੈਗੇ ਆ, ਅਸੀਂ ਐਵਰੀ ਡੇ ਸਾਨੂੰ ਉਹ ਉੱਥੋਂ ਤੱਕ ਅਸੀਂ ਪਹੁੰਚੇ ਹੋਏ ਕਿ ਸਾਡੇ ਸਾਹਮਣੇ ਪੂਰਾ ਬਿਜ਼ਨਸ ਦਾ ਸਿਸਟਮ ਆ, ਸਾਨੂੰ ਸਮਝ ਆ ਰਹੀ ਆ ਵੀ ਕਿੰਨਾ ਓਰੀਜਨਲ ਬਿਜ਼ਨਸ ਹੈਗਾ, ਕਿਵੇਂ ਲਾਈਫ ਚੇਂਜ ਕਰ ਰਿਹਾ, ਹਨਾ। ਸੋ ਸਾਨੂੰ 1% ਵੀ ਸਾਡੇ ਅੰਦਰ ਕਦੀ ਮਨ ਸਾਡਾ ਡੋਲਿਆ ਨਹੀਂ ਆ ਵੀ ਆਪਾਂ ਇਸ ਬਿਜ਼ਨਸ ਦੇ, ਅਸੀਂ ਬਹੁਤ ਹੈਪੀ ਆ ਇਸ ਬਿਜ਼ਨਸ ਨੂੰ ਕਰਕੇ। ਅਸੀਂ ਆਪਣੀ ਖੁਸ਼ੀ ਦੂਜਿਆਂ ਨਾਲ ਸ਼ੇਅਰ ਕਰਦੇ।
ਮੈਂ ਨਾ ਹੁਣੇ ਹੁਣੇ ਇੰਡੀਆ ਜਾ ਕੇ ਆਈ ਨਾ ਰਸ਼ਪਾਲ ਜੀ, ਮੈਂ ਹੁਣੇ ਹੁਣੇ ਇੰਡੀਆ ਗਈ ਨਾ, ਤਾਂ ਉੱਥੇ ਨਾ ਲੋਕਾਂ ਨੇ ਨਾ, ਮੈਂ ਕਈਆਂ ਨੂੰ ਮਿਲੀ, ਰਾਈਟ? ਤੇ ਉਹ ਸਾਰੇ ਕਹਿਣ ਕਿਸੇ ਦੇ ਘਰ ਵਿੱਚ ਹਨਾ, ਜਿਵੇਂ ਲੋਕ ਸਿੱਕਾ, ਸਾਡੀਆਂ ਪਲੇਟਸ ਘਟ ਗਈਆਂ, ਪਲੇਟਸ। ਹੁਣ ਮੈਨੂੰ ਤੇ ਪਤਾ ਨਹੀਂ ਸੀ ਉਹ ਪਲੇਟਸ ਕੀ ਚੀਜ਼ ਹੁੰਦੀਆਂ ਹਨਾ, ਕਿ ਪਲੇਟਸ ਘਟ ਗਈਆਂ, ਪਲੇਟਸ ਘਟ ਗਈਆਂ। ਮੈਂ ਇੱਕ ਦਿਨ ਨਾ ਬੈਠੇ ਬੈਠੇ ਪੁੱਛਿਆ, ਮੈਂ ਕਿਹਾ ਤੁਸੀਂ ਪਲੇਟਸ, ਮੈਂ ਜਿਹਦੇ ਵੀ ਘਰੇ ਜਾਂਦੀ ਉਹੀ ਕਹਿੰਦਾ ਕਿ ਪਲੇਟਸ ਘਟ ਗਈਆਂ, ਪਲੇਟਸ ਘਟ ਗਈਆਂ, ਉਹ ਕੀ ਹੁੰਦੀਆਂ ਨਾ? ਤੇ ਕਹਿੰਦਾ ਇਹ ਕਹਿੰਦੇ ਇਹ ਨਾ ਜਿਹੜੇ ਸੈਲਸ। ਮੈਂ ਕਿਹਾ ਉਵੇਂ ਕਹੋ ਨਾ ਫਿਰ, ਮੈਨੂੰ ਹੁਣ ਕੀ ਪਤਾ ਪਲੇਟਸ ਕੀ ਹੁੰਦੀਆਂ। ਕਹਿੰਦੇ ਵਾਈਟ ਸੈਲਸ ਹੁੰਦੇ ਆ ਤੇ ਰੈੱਡ ਸੈਲਸ ਘਟਦੇ ਆ ਨਾ। ਤੇ ਮੈਂ ਉੱਥੇ ਗਈ, ਸਾਰਿਆਂ ਦੇ ਘਰੇ ਨਾ ਆਰਓ ਲੱਗਿਆ ਹੋਇਆ ਹਨਾ। ਸੋ ਮੈਂ ਨਾ ਹਮੇਸ਼ਾ ਮੰਮਾ ਦੇ ਘਰੇ ਮੈਂ ਗਈ ਤੇ ਮੈਂ ਕਹਿਣਾ, ਮੈਂ ਤਾਂ ਬੋਇਲ ਪਾਣੀ ਪੀਣਾ, ਮੈਂ ਤਾਂ ਆਰਓ ਦਾ। ਉਹ ਕਹਿੰਦੇ ਕਿਉਂ, ਆਰਓ ਦਾ ਪਾਣੀ ਤਾਂ ਬੜਾ ਵਧੀਆ ਹੁੰਦਾ ਹੈ ਨਾ, ਤੇ ਤੁਸੀਂ ਇਹ ਪੀਆ ਕਰੋ ਹਨਾ, ਇਹ ਖਰਾਬ ਨਹੀਂ ਕਰਦਾ। ਮੈਂ ਕਿਹਾ ਨਹੀਂ, ਪਰ ਮੈਨੂੰ ਖਰਾਬ ਕਰਦਾ ਹਨਾ। ਤੇ ਹੁਣ ਮੈਂ ਜਦੋਂ ਨਾ ਉਵੇਂ ਰਿਸਰਚ ਕੀਤਾ ਇੱਥੇ ਆ ਕੇ ਕਿ ਆਰਓ ਦਾ ਪਾਣੀ ਕੀ ਹੁੰਦਾ ਵਾ ਹਨਾ, ਤਾਂ ਮੈਨੂੰ ਉਹਦੇ ਵਿੱਚ ਪਤਾ ਲੱਗਿਆ ਕਿ ਜਿਹੜਾ ਆਰਓ ਦਾ ਪਾਣੀ ਆ ਨਾ, ਉਹ ਜਸਟ ਤੁਹਾਡਾ ਜਿਹੜਾ ਪੀਐਚ ਆ ਨਾ 4.5 ਦਿੰਦਾ, ਤੇ ਐਜ਼ ਏ ਮੈਡੀਕਲ ਰਿਸਰਚ ਜਿਹੜੀ ਆ ਤੁਹਾਨੂੰ ਕਹਿੰਦੀ ਕਿ ਤੁਹਾਡੀ ਬੋਡੀ ਨੂੰ 8 ਮਿਨੀਮਮ ਚਾਹੀਦਾ ਵਾ, 8.5 ਮਿਨੀਮਮ ਚਾਹੀਦਾ। ਸੋ ਮੈਨੂੰ ਤਾਂ ਲੱਗਿਆ ਕਿ ਦੇਖ ਲੋਕ ਹਨਾ ਆਰਓ ਦਾ ਪਾਣੀ ਪੀਂਦੇ ਆ, ਸਿੱਕ ਹੁੰਦੇ ਆ, ਫਿਰ ਡਾਕਟਰ ਕੋਲੇ ਜਾਂਦੇ ਆ ਹਨਾ, ਜਾ ਕੇ ਉੱਥੇ 10-10 ਹਜ਼ਾਰ, 20-20,000 ਰੁਪੀਸ ਦੇ ਕੇ ਆਪਣੇ ਸੈੱਲ ਨੂੰ ਕਵਰ ਕਰਦੇ ਆ। ਜੇ ਤੁਹਾਨੂੰ ਮਹੀਨੇ 'ਚ ਤਿੰਨ ਵਾਰੀ ਵੀ ਸੈੱਲ ਰਿਕਵਰੀ ਪੈ ਗਈ ਤੇ ਤੁਹਾਡਾ 30,000 ਲੱਗ ਜਾਂਦਾ ਹੈ ਨਾ। ਸੋ ਬੰਦੇ ਇਹਦੇ ਵਿੱਚ ਕੀ ਹੈਗਾ ਕਿ ਆਪਾਂ ਨੂੰ ਵਿਸ਼ਵਾਸ ਕਰਨਾ ਪਊਗਾ, ਜਿਹੜਾ ਬਿਜ਼ਨਸ ਅਸੀਂ ਕਰਦੇ ਆ ਉਹ ਰੀਅਲ ਬਿਜ਼ਨਸ ਆ, ਤੁਹਾਨੂੰ ਫਾਈਨੈਂਸ਼ੀਅਲ ਫਰੀਡਮ ਵੀ ਦਿੰਦਾ ਵਾ, ਤੁਹਾਨੂੰ ਹੈਲਥ ਵੀ ਦਿੰਦਾ ਹੈ ਨਾ। ਜੇ ਤੁਹਾਡੀ ਹੈਲਥ ਚੰਗੀ ਰਹੂਗੀ, ਤੁਸੀਂ ਆਪਣੀ ਫੈਮਿਲੀ 'ਚ ਖੁਸ਼ ਰਹੋਗੇ। ਤੁਹਾਡੀ ਹੈਲਥ ਚੰਗੀ ਰਹੂਗੀ, ਤੁਸੀਂ ਕਿੰਨਾ ਵੀ ਪੈਸਾ ਕਮਾ ਸਕੋਗੇ। ਸੋ ਥੋੜਾ ਜਿਹਾ ਤੁਸੀਂ ਸੋਚੋ, ਆਓ ਸਾਡੇ ਕੋਲੇ, ਸਮਝੋ ਕਿ ਇਹ ਕੀ ਬਿਜ਼ਨਸ ਹੈਗਾ ਵਾ, ਅਸੀਂ ਕੀ ਕਰਦੇ ਆ, ਸਾਨੂੰ ਕੀ ਕਰਨਾ ਪਊਗਾ ਇਹਦੇ ਵਿੱਚ ਅੱਗੇ ਜਾ ਕੇ ਹਨਾ। ਸੋ ਹੁਣ ਤੁਸੀਂ ਲਓ ਮਾਈਕ, ਦੱਸੋ, ਸਮਝਾਓ ਲੋਕਾਂ ਨੂੰ।
ਹਾਂਜੀ, ਬਸ ਇਹੀ ਦੱਸਣਾ ਸੀ, ਜਿੰਨੀਆਂ ਸੋਹਣੀਆਂ ਗੱਲਾਂ ਤੁਸੀਂ ਦੱਸੀਆਂ ਨੇ ਕਿ ਬੰਦੇ ਕੋਲ ਜ਼ਰੂਰੀ ਚੀਜ਼ਾਂ ਕਿਹੜੀਆਂ ਨੇ, ਉਹਦੀ ਸਿਹਤ, ਉਹਨੂੰ ਇਨਕਮ ਚਾਹੀਦੀ ਹੈ, ਪੈਸਾ ਚਾਹੀਦਾ ਹੈ, ਹਨਾ? ਬਾਕੀ ਉਹਦਾ ਪਰਿਵਾਰ ਚਾਹੀਦਾ, ਤਿੰਨ ਹੀ ਚੀਜ਼ਾਂ ਜ਼ਰੂਰੀ ਨੇ। ਉਹ ਤਿੰਨੇ ਚੀਜ਼ਾਂ ਤੁਹਾਨੂੰ ਬਿਜ਼ਨਸ ਚੋਂ ਮਿਲ ਰਹੀਆਂ ਨੇ। ਸਾਡੇ ਭੈਣ ਭਰਾਵਾਂ ਲਈ ਮੈਂ ਤੇ ਕਹਿੰਦੀ, ਹਾਂਜੀ, ਦੱਸੋ ਅਮਨ।
ਹਾਂਜੀ, ਸੌਰੀ, ਮੈਨੂੰ ਨਾ ਜਾਣਾ ਪੈਣਾ, ਬੇਟੀ ਦੀ ਕਲਾਸ ਸੀਗੀ, ਉਹ ਬੇਟੀ ਆਵਾਜ਼ਾਂ ਮਾਰ ਰਹੀ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਅਮਨ।
ਹਾਂਜੀ, ਕੋਈ ਨਾ।
ਬਹੁਤ ਵਧੀਆ ਰਿਹਾ ਤੁਹਾਡੇ ਨਾਲ, ਠੀਕ ਹੈ, ਐਕਸਪੀਰੀਅੰਸ ਤੁਹਾਡਾ।
Rishpal ji and thank you so much Sukhbir the to invite me today, and I hope ਕਿ ਮੈਂ ਸਾਰਿਆਂ ਨੂੰ ਇਨਸਪਾਇਰ ਕਰ ਸਕੀ ਹੋਵਾਂ ਆਪਣੀ ਸਟੋਰੀ ਤੋਂ। ਐਂਡ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਇਹ ਬਿਜ਼ਨਸ ਨੂੰ ਤੁਸੀਂ ਮਸਟ ਐਕਸਪਲੋਰ ਕਰੋ, ਦੇਖੋ, ਕਿਉਂਕਿ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਤੁਸੀਂ ਆਪਣੀ ਈਮੇਲ ਦਓਗੇ ਜਾਂ ਤੁਸੀਂ ਬਿਜ਼ਨਸ ਮਾਡਲ ਦੇਖੋਗੇ, ਅਸੀਂ ਤੁਹਾਨੂੰ ਫੜ ਕੇ ਬੈਠ ਜਾਵਾਂਗੇ। ਨੋ, ਤੁਹਾਡਾ ਹੀ ਡਿਸੀਜਨ ਹੋਏਗਾ ਕਿ ਤੁਸੀਂ ਬਿਜ਼ਨਸ ਜੁਆਇਨ ਕਰਨਾ ਹੈ ਕਿ ਨਹੀਂ ਕਰਨਾ ਹੈ। ਬਟ ਇੱਕ ਵਾਰ ਐਕਸਪਲੋਰ ਕਰਨਾ ਤਾਂ ਜ਼ਰੂਰੀ ਹੈ ਕਿ ਹਾਂ, ਤਾਂ ਹੀ ਤੁਹਾਨੂੰ ਇਸ ਬਿਜ਼ਨਸ ਦੀ ਰਿਐਲਿਟੀ ਦਾ ਪਤਾ ਲੱਗੇਗਾ ਕਿ ਕੀ ਹੈ ਤੇ ਕੀ ਬੈਨੀਫਿਟ ਹੈ। ਸੋ ਇਸ ਬਿਜ਼ਨਸ ਨੂੰ ਮਸਟ ਐਕਸਪਲੋਰ ਜ਼ਰੂਰ ਕਰੋ ਸਾਰੇ ਜਾਣੇ, ਠੀਕ ਹੈ। Thank you Rishpal ਜੀ and thank you Sukhbir the to invite me.
Thank you.
Thank you.
Thank you Aman, thank you too much. ਹਾਂਜੀ।
ਰਸ਼ਪਾਲ ਜੀ, ਤੁਸੀਂ ਆਪਣੇ ਆਡੀਅੰਸ ਨੂੰ ਮੈਸੇਜ ਦਿਓ, ਸੋ ਆਪਾਂ ਇਹਨੂੰ ਕਲੋਜ਼ ਅਪ ਕਰਦੇ ਹਾਂ।
ਹਾਂਜੀ।
ਹਾਂਜੀ।
ਹਾਂਜੀ, ਮੈਂ ਜਾਂਦੇ ਜਾਂਦੇ ਇਹ ਜ਼ਰੂਰੀ ਸੁਨੇਹਾ ਦਊਂਗੀ ਆਪਣੇ ਭੈਣ ਭਰਾਵਾਂ ਨੂੰ ਵੀ ਜਾਗੋ, ਜਾਗਣ ਦਾ ਟਾਈਮ ਹੈਗਾ। ਹਰ ਰੋਜ਼ ਤੁਹਾਡੇ ਸਾਹਮਣੇ ਓਰੀਜਨਲ ਪਰਸਨ ਆਉਂਦੇ ਆ, ਓਰੀਜਨਲ ਅਸੀਂ ਤੁਹਾਨੂੰ ਇੱਕ ਓਪਰਚੁਨਿਟੀ ਨਾਲ ਮਿਲਾ ਰਹੇ ਹਾਂ ਜਿਸਨੇ ਸਾਡੀ ਲਾਈਫ ਚੇਂਜ ਕੀਤੀ ਆ। ਦੇਖੋ, ਪਿਛਲੇ 2.5 ਸਾਲ ਤੋਂ ਮੈਂ ਕੰਮ ਕਰ ਰਹੀ ਹਾਂ, 2.5-3 ਸਾਲ ਤੋਂ ਸੁਖਬੀਰ ਕੰਮ ਕਰ ਰਹੇ ਆ। ਅਸੀਂ ਹਰ ਰੋਜ਼, ਜੇ ਤੁਸੀਂ ਸਾਡੇ ਨਾਲ ਨਹੀਂ ਆ ਰਹੇ ਤੇ ਇਹਦਾ ਮਤਲਬ ਸਾਡੀ ਗਰੋਥ ਨਹੀਂ ਰੁਕੀ ਹੋਈ। ਅਸੀਂ ਡੇ ਬਾਏ ਡੇ ਹਰ ਪਲ ਗਰੋ ਕਰ ਰਹੇ ਹਾਂ, ਚਾਹੇ ਕਿਸੇ ਵੀ ਹਾਲਾਤ ਵਿੱਚ ਆ। ਸਾਨੂੰ ਇਸ ਬਿਜ਼ਨਸ ਤੋਂ ਬਹੁਤ ਆਸਾਂ ਨੇ, ਸਾਡੀ ਫੈਮਿਲੀ ਬਹੁਤ ਜ਼ਿਆਦਾ ਸਪੋਰਟ ਕਰਦੀ ਆ। ਅਸੀਂ ਸਾਰੇ, ਮੇਰੀ ਫੈਮਿਲੀ ਪੂਰੀ ਇਨਵੋਲਵ ਹੈਗੀ ਆ ਇਸ ਬਿਜ਼ਨਸ ਦੇ ਵਿੱਚ। ਇਹ ਬਿਜ਼ਨਸ ਤੁਹਾਨੂੰ ਕਿੱਥੇ ਲੈ ਕੇ ਜਾ ਸਕਦਾ, ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਆਪਣੇ ਮਨ ਦੇ ਡਰਾਂ ਨੂੰ ਕੱਢੋ। ਤੁਹਾਡੇ ਕੋਲ ਕੋਈ ਕੁਐਸਚਨ ਹੈਗੇ ਆ, ਆਪਣੇ ਦਿਲ 'ਚ ਨਾ ਲੈ ਕੇ ਬੈਠੇ ਰਹੋ, ਸਾਡੇ ਨਾਲ ਸਾਹਮਣੇ ਆ ਕੇ ਸਾਨੂੰ ਕੁਐਸਚਨ ਪੁੱਛੋ, ਆਪਦੇ ਡਾਊਟ ਕਲੀਅਰ ਕਰੋ। ਫਿਰ ਵੀ ਅਗਰ ਤੁਹਾਡਾ ਕੋਈ ਡਾਊਟ ਰਹਿ ਜਾਂਦਾ ਆ, ਉਹ ਵੱਖਰੀ ਗੱਲ ਆ, ਠੀਕ ਆ। ਪਰ ਜਿੱਥੋਂ ਤੱਕ ਹੋ ਸਕਦਾ ਆਪਣੀ ਐਕਸਪਲੋਰ ਕਰੋ ਵੀ ਨਵੀਆਂ ਚੀਜ਼ਾਂ, ਸਮਾਂ ਬਦਲ ਰਿਹਾ, ਤੁਸੀਂ ਖੜੇ ਨਹੀਂ ਰਹਿ ਸਕਦੇ ਇਕੱਲੇ। ਸੋ ਇਸ ਕਰਕੇ ਚੇਂਜ ਹੋਣ ਦੀ ਬਹੁਤ ਜ਼ਿਆਦਾ ਲੋੜ ਆ। ਕਹਿੰਦੇ ਹੁੰਦੇ ਸਮੇਂ ਆਪਣੇ ਆਪ ਚੇਂਜ ਹੋ ਜਾਓ ਤੇ ਠੀਕ ਆ, ਜਦੋਂ ਸਮਾਂ ਤੁਹਾਨੂੰ ਚੇਂਜ ਕਰਦਾ ਨਾ ਧੱਕੇ ਦੇ ਨਾਲ, ਤੇ ਉਹ ਬਹੁਤ ਔਖਾ ਹੁੰਦਾ। ਸੋ ਸਮਾਂ ਸਾਂਭਣ ਦੀ ਲੋੜ ਹੈਗੀ ਆ, ਪਲੀਜ਼ ਜਾਗੋ, ਹਨਾ। ਅਸੀਂ ਐਵੇਂ ਨਹੀਂ ਤੁਹਾਨੂੰ ਜੋੜ ਰਹੇ, ਸਾਨੂੰ ਕਿਸੇ ਦੀ ਲੋੜ ਨਹੀਂ ਮੈਂਬਰ ਬਣਾਉਣ ਦੀ, ਅਸੀਂ ਸਿਰਫ ਇੱਕ ਨੌਲੇਜ ਦੇ ਰਹੇ ਹਾਂ ਤਾਂ ਕਿ ਇਸ ਰਿਐਲਿਟੀ ਨੂੰ ਸਮਝੋ। ਸਾਡਾ ਕੰਮ ਹੀ ਰਿਐਲਿਟੀ ਲੋਕਾਂ ਤੱਕ ਪਹੁੰਚਾਉਣਾ ਹੈਗਾ।
ਕਿਉਂਕਿ ਹੁਣ ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ ਕਿ ਆਓ ਜੁਆਇਨ ਕਰੋ, ਹਨਾ। ਇੱਕ ਟਾਈਮ ਐਵੇਂ ਦਾ ਆਉਣ ਵਾਲਾ ਕਿ ਜਦੋਂ ਤੁਸੀਂ ਪਿੱਛੇ ਪਿੱਛੇ ਹੋਗੇ ਤੇ ਇਹ ਬਿਜ਼ਨਸ ਤੁਹਾਡੇ ਤੋਂ ਬਹੁਤ ਅੱਗੇ ਜਾ ਚੁੱਕਿਆ ਹੋਊਗਾ, ਤੇ ਉਦੋਂ ਟਾਈਮ ਤੁਹਾਡੇ ਹੱਥ ਸਿਰਫ ਪਛਤਾਵਾ ਲੱਗਣਾ, ਕਿਉਂਕਿ ਹੁਣ ਇੱਕ ਛੋਟੀ ਜਿਹੀ ਇਨਵੈਸਟਮੈਂਟ ਨਾਲ ਸ਼ੁਰੂ ਹੋਣਾ ਤੇ ਜਦੋਂ ਨੂੰ ਤੁਸੀਂ ਸੋਚਣਾ, ਇਨਵੈਸਟਮੈਂਟ ਦੀ ਡਿਮਾਂਡ ਇੰਨੀ ਹੋ ਜਾਣੀ ਹੈ ਇਸ ਬਿਜ਼ਨਸ ਦੀ ਕਿ ਤੁਹਾਡੇ ਕੋਲ ਇਨਵੈਸਟਮੈਂਟ ਕਰਨ ਲਈ ਕੋਈ ਚੁਆਇਸ ਹੀ ਨਹੀਂ ਰਹਿਣੀ ਕਿ ਹੁਣ ਤੁਸੀਂ ਕਰ ਹੀ ਨਹੀਂ ਸਕਦੇ ਨਾ।
ਲੋਕ ਪਿੱਛੇ ਬਹੁਤ ਅੱਗੇ।
ਇੱਕ ਮਜਬੂਰੀ ਬਣ ਜਾਣੀ ਆ।
ਡੇ ਬਾਏ ਡੇ ਹਰ ਚੀਜ਼ ਦਾ ਪ੍ਰਾਈਸ ਵੱਧ ਰਿਹਾ, ਹਰ ਚੀਜ਼ ਦੀ ਇਨਕਮ, ਤੁਹਾਡੀ ਇਨਕਮ ਉੱਥੇ ਹੀ ਹੈ, ਪਰ ਸਮਾਂ ਨਹੀਂ ਰੁਕ ਰਿਹਾ, ਸਮੇਂ ਦੇ ਨਾਲ ਸਭ ਕੁਛ ਬਦਲ ਰਿਹਾ।
ਹਾਂਜੀ।
ਸੋ ਪਲੀਜ਼ ਜਾਗੋ, ਅਗਰ ਕੋਈ ਕੁਐਸਚਨ ਆ ਸਾਡੇ ਕੋਲ ਲੈ ਕੇ ਆਓ। ਇੰਨੇ ਦੇ ਨਾਲ ਹੀ ਅਸੀਂ ਅੱਜ ਦਾ ਜਿਹੜਾ ਲਾਈਵ ਹੈਗਾ ਇੱਥੇ ਖਤਮ ਕਰਦੇ ਹਾਂ ਤੇ ਓਕੇ, ਤੁਹਾਨੂੰ ਸਮਝ ਆਈ ਹੋਊਗੀ।
ਹਾਂਜੀ, thank you Rashpal ਜੀ, ਤੁਸੀਂ ਇਸ ਹਾਲਾਤਾਂ 'ਚ ਵੀ ਅੱਜ ਦਾ ਜਿਹੜਾ ਆਪਣਾ ਲਾਈਵ ਆ ਜਾਂ ਆਪਣਾ ਰਿਕਾਰਡਿੰਗ ਆ, ਹਨਾ, ਕੰਟੀਨਿਊ ਰੱਖਿਆ ਆਪਣੇ ਜਿਹੜੀ ਸੀਗੇ ਸ਼ਖਸੀਅਤ ਉਹਨਾਂ ਦੇ ਨਾਲ, ਤੇ ਤੁਹਾਡਾ ਵੀ।